ਜੇ ਅਸੀਂ ਆਨੰਦ ਹੀ ਨਾ ਮਾਣਿਆ ਜ਼ਿੰਦਗੀ ਵਿੱਚ, ਉਹਦੇ ਗਲੇ ਵੀ ਨਾ ਮਿਲੇ, ਤੇ ਉਹਦਾ ਕੀ ਫਾਇਦਾ? ਉਹ ਗਲੇ ਮਿਲਣ ਦਾ ਵੀ ਇਹ ਵੀ ਇੱਕ ਮੁਹਾਵਰਾ ਵੀ ਗਲੇ ਮਿਲਣਾ ਮਤਲਬ ਆਨੰਦਿਤ ਹੋਣਾ। ਅਸੀਂ ਕਿਸੇ ਦੇ ਗਲੇ ਮਿਲ ਕੇ ਜਿਵੇਂ ਆਨੰਦਿਤ ਹੁੰਦੇ ਹਾਂ, ਜਿਹਦੇ ਪਿਆਰ ਵਾਲਾ ਕੋਈ ਜੀਵ ਹੈ, ਤੇ ਸਾਨੂੰ ਬੜਾ ਅੱਛਾ ਲੱਗਦਾ। ਅੱਜ ਕੱਲ੍ਹ ਜਿੰਨੇ ਵੀ ਡਿਪਰੈਸ਼ਨ ਵਗੈਰਾ ਕੁਛ ਵੀ ਬਿਮਾਰੀਆਂ ਹੁੰਦੀਆਂ ਨੇ, ਉਹਦੀ ਨੀਂਦ ਦੀ ਗੋਲੀ ਦਿੰਦੇ ਨੇ ਬਈ ਇਹ ਬੰਦੇ ਨੂੰ ਜਦੋਂ ਵਿਚਾਰ ਆਣੇ ਬੰਦ ਹੋ ਜਾਣ ਤੇ ਇਹ ਪਰੇਸ਼ਾਨੀ ਦੂਰ ਹੋ ਜਾਏਗੀ। ਇੱਥੇ ਹੁਣ ਸਿਰ ਕੱਟ ਕੇ ਇੱਕ ਮੁਹਾਵਰਾ ਵੀ ਹੈ ਵੀ ਮੇਰਾ ਸਿਰ ਵੀ ਤੇਰੇ ਲਈ ਹਾਜ਼ਰ ਹੈ, ਪਰ ਇੱਥੇ ਜੇ ਤੁਸੀਂ ਫਿਲਾਸਫੀਕਲ ਅਰਥ ਲੈਣੇ ਤੇ ਅਸੀਂ ਕਹਾਂਗੇ ਹਉਮੈ, ਹਉਮੈ ਨੂੰ ਅਸੀਂ ਮਾਰ ਦਈਏ ਤੇ ਉਸ ਹਉਮੈ ਦੇ ਉੱਤੇ ਆਪਣੇ ਉਹ ਗਿਆਨ ਨੂੰ ਬਿਠਾ ਦਈਏ।
ਹਸਬੈਂਡ ਵਾਈਫ ਦਾ ਇੱਕ ਰਿਲੇਸ਼ਨ ਨਕਸ਼ਾ ਖਿੱਚ ਕੇ ਗੁਰੂ ਸਾਹਿਬ ਨੇ ਦੱਸਿਆ ਵੀ ਇਸ ਤਰ੍ਹਾਂ ਦਾ ਜਿਹੜਾ ਜੀਵਨ ਹੈ। ਜਿਵੇਂ ਮੈਂ ਪਹਿਲਾਂ ਕਹਿ ਰਿਹਾ ਸੀ ਵੀ ਜੇ ਇਹ ਅਖੀਰਲੀਆਂ ਦੋ ਤਿੰਨ ਪੰਕਤੀਆਂ ਪੜ੍ਹ ਲਏ ਤੇ ਸਾਡੇ ਕੌਮ ਦੇ ਵਿੱਚ ਜਿਹੜੇ ਇੰਨਾ ਪਿਆਰ, ਇੰਨੀ ਡੈਡੀਕੇਸ਼ਨ, ਇੰਨੀ ਇਨਵੋਲਵਮੈਂਟ, ਡੈਡੀਕੇਸ਼ਨ ਦਾ ਮਤਲਬ ਇਨਵੋਲਵਮੈਂਟ ਆਪਣੇ ਸਾਹ ਦੇ ਨਾਲ, ਇੰਨੀ ਇਨਵੋਲਵਮੈਂਟ ਹੋ ਜਾਏ ਤੇ ਸਾਡੇ ਜੀਵਨ ਸੁਖੀ ਹੋ ਜਾਣ, ਜਿਹੜੇ divorce ਰੇਟ ਸਾਡੇ ਵੱਧ ਰਹੇ ਨੇ ਉਹ ਖਤਮ ਹੋ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਜ਼ੂਮ ਤੇ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਜੀ, ਤੇ ਜਿਹੜੇ ਸਾਨੂੰ YouTube ਤੇ ਦੇਖਣਗੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਸ ਤਰ੍ਹਾਂ ਕਿ ਅਸੀਂ ਰੋਜ਼ ਸਵੇਰੇ ਆਪਣੀ APNA AMAR ANAND ਦੀ ਜ਼ੂਮ ਮਿਲਣੀ ਵਿੱਚ ਇੱਕ ਸ਼ਬਦ ਲੈਂਦੇ ਹਾਂ ਔਰ ਉਸ ਸ਼ਬਦ ਦੀ ਅਸੀਂ ਵਿਆਖਿਆ ਆਪ ਸਾਰੀ ਸਾਧ ਸੰਗਤ ਮਿਲ ਕੇ ਆਪਣੇ ਈਜ਼ੀ ਜਿਹੜੀ ਸਾਡੀ ਡੇਲੀ ਬੋਲਣ ਵਾਲੀ ਸ਼ਬਦਾਵਲੀ ਹੈ ਉਹਦੇ ਵਿੱਚ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਾਡਾ ਮੰਨਣਾ ਹੈ ਉਹ ਇੱਕ ਅਕਾਲ ਪੁਰਖ ਤੇ ਉਸ ਦੀ ਗੁਰਬਾਣੀ ਇੱਕ ਸਾਨੂੰ ਮਿਲੀ ਹੋਈ ਹੈ, ਇੱਕ ਗੁਰੂ ਗ੍ਰੰਥ ਸਾਹਿਬ, ਤੇ ਉਹਦੇ ਅਰਥ ਵੀ ਅਸੀਂ ਇੱਕੋ ਹੀ ਕਰੀਏ, ਉਹ ਸਾਡੇ ਤੋਂ ਅੱਡ ਅੱਡ ਕਿਵੇਂ ਹੋ ਜਾਂਦੇ ਨੇ? ਕਿਉਂਕਿ ਸਾਡੀਆਂ ਬੋਲੀਆਂ ਅੱਡ ਅੱਡ ਨੇ ਤੇ ਅਸੀਂ ਉਹਨਾਂ ਨੂੰ ਇਕਮਤ ਹੋਣ ਦੀ ਕੋਸ਼ਿਸ਼ ਕਰਦੇ ਹਾਂ ਸ਼ਬਦਾਂ ਦੇ ਉਚਾਰਾਂ ਦੇ ਵਿੱਚ। ਤੇ ਇੱਥੇ ਸਾਡੇ ਕੋਲ ਕੋਈ ਪ੍ਰੋਫੈਸ਼ਨਲ ਵਿਚਾਰ ਵਿਚਾਰਕ ਨਹੀਂ ਹੁੰਦੇ, ਕਥਾਵਾਚਕ ਨਹੀਂ ਹੁੰਦੇ, ਅਸੀਂ ਆਪਸ 'ਚ ਹੀ ਸਾਰੀ ਗੱਲਬਾਤ ਕਰਕੇ ਔਰ ਉਸਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵਿੱਚ ਤੁਸੀਂ ਦੇਖੋਗੇ ਸ਼ਬਦ ਜਿਹੜਾ ਸਕਰੀਨ ਤੇ ਲੱਗਾ ਹੈ ਉਹਦੇ ਵਿੱਚ ਅਸੀਂ ਛੋਟੇ ਛੋਟੇ ਯੈਲੋ ਦੇ ਨਾਲ ਵਾਈਟ ਛੱਡ ਕੇ ਪੌਜ਼ ਲਾਏ ਹੋਏ ਨੇ। ਉਹਨਾਂ ਦਾ ਮੀਨਿੰਗ ਹੈ ਕਿ ਅਸੀਂ ਉਸਦੇ ਉਚਾਰਨ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਵੀ ਇਹ ਅੱਖਰ ਏਦਾਂ ਪੜ੍ਹਿਆ ਜਾਏ, ਜੇ ਇਹਦੇ ਬਾਅਦ ਸਾਹ ਲਿਆ ਜਾਏ ਤੇ ਇਹਦੇ ਅਰਥ ਸਮਝ ਆਉਂਦੇ ਨੇ, ਤੇ ਉਸ ਤਰ੍ਹਾਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਜੇਕਰ ਤੁਹਾਨੂੰ ਲੱਗੇ ਕਿ ਇਹ ਜਿਹੜੇ ਪੌਜ਼ ਲਾਏ ਨੇ ਥੋੜੇ ਬਹੁਤ ਗਲਤ ਕਿਧਰੇ ਲੱਗਾ ਹੈ ਜਾਂ ਕੁਝ ਕਿਤੇ ਮਿਸਟੇਕ ਹੈ, ਤੇ ਉਸਨੂੰ ਤੁਸੀਂ ਠੀਕ ਕਰਵਾ ਸਕਦੇ ਹੋ। ਜਿਹੜੇ ਪ੍ਰੈਜ਼ੈਂਟ ਜੁੜੇ ਹੋਏ ਨੇ ਇਸ ਵੇਲੇ ਉਹ ਸਾਨੂੰ ਇਮੀਡੀਏਟ ਦੱਸ ਕੇ ਵੀ ਠੀਕ ਕਰਵਾ ਸਕਦੇ ਨੇ, ਜੇ ਸਹੀ ਲੱਗੀ ਤੇ ਅਸੀਂ ਬਿਲਕੁਲ ਇਮੀਡੀਏਟ ਸਹੀ ਕਰਾਂਗੇ। ਔਰ ਜਿਹੜੇ ਲੋਕ ਬਾਅਦ ਚੋਂ ਸਾਨੂੰ YouTube ਤੇ ਸੁਣਨਗੇ ਉਹਨਾਂ ਨੂੰ ਵੀ ਰਿਕੁਐਸਟ ਹੈ ਉਹ ਕਮੈਂਟਾਂ ਰਾਹੀਂ ਸਾਨੂੰ ਸਹੀ ਕਰਨ, ਔਰ ਜੇਕਰ ਉਹ ਜੁੜਨਾ ਚਾਹਣ ਤੇ ਸਾਡਾ ਲਿੰਕ ਇੱਥੇ ਹੀ ਦਿੱਤਾ ਹੁੰਦਾ YouTube ਉੱਤੇ, ਤੁਸੀਂ ਸਵੇਰੇ ਸਾਢੇ ਅੱਠ ਵਜੇ ਤੇ ਸ਼ਾਮ ਨੂੰ ਛੇ ਵਜੇ ਸਾਡੇ ਨਾਲ ਜੁੜ ਸਕਦੇ ਹੋ ਜੀ। ਤੇ ਹੁਣ ਬਹੁਤਾ ਸਮਾਂ ਨਾ ਲੈਂਦੇ ਹੋਏ ਮੈਂ ਵੀਰ ਗੁਰਬਚਨ ਸਿੰਘ ਜੀ ਨੂੰ ਰਿਕੁਐਸਟ ਕਰਾਂਗੀ, ਵੀਰ ਜੀ ਤੁਸੀਂ ਅੱਜ ਦਾ ਸ਼ਬਦ ਪੜ੍ਹੋ, ਜਿਹੜਾ ਕਿ ਪੇਜ ਨੰਬਰ ਪੰਜ ਸੌ ਅਠਵੰਜਾ ਤੇ ਸ਼ੋਭਾਇਮਾਨ ਹੈ। ਇਹਨੂੰ ਪੜ੍ਹੋ ਤੇ ਇਹਦੀ ਵਿਆਖਿਆ ਕਰੋ ਜੀ। ਵੀਰ ਜੀ, ਪਹਿਲੇ ਵੀਰ ਗੁਰਬਚਨ ਸਿੰਘ ਜੀ ਕਰਨਗੇ, ਨਾਲ ਅਸੀਂ ਰਲ ਮਿਲ ਕੇ ਕਰਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਵਾਕਈ ਬਹੁਤ ਹੀ ਪਿਆਰ ਵਾਲਾ ਸ਼ਬਦ ਹੈ। ਜਿਵੇਂ ਕਿ ਭੈਣ ਜੀ ਨੇ ਕਿਹਾ ਬਈ ਕਾਫੀ ਆਨੰਦਿਤ, ਇਹਦੇ ਚ ਵਿਰਾਗ ਬੜਾ ਆਉਂਦਾ, ਤੇ ਮੈਂ ਕੋਸ਼ਿਸ਼ ਕਰਾਂਗਾ ਬਰੀਫਲੀ ਚੱਲਾਂਗਾ। ਹਾਂਜੀ, ਵਡਹੰਸ ਮਹਿਲਾ ਪਹਿਲਾ, ਵਡਹੰਸ ਮਹਿਲਾ ਪਹਿਲਾ ਘਰ ਦੂਜਾ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਸ਼ਬਦ ਹੈ। ਗੁਰੂ ਨਾਨਕ ਸਾਹਿਬ ਸ਼ੁਰੂ ਕਰ ਰਹੇ ਹਨ ਇਸ ਪੰਕਤੀ ਤੋਂ, ਮੋਰੀ ਰੁਣ ਝੁਣ ਲਾਇਆ ਭੈਣੇ ਭੈਣੇ ਸਾਵਣ ਆਇਆ, ਤੇਰੇ ਮੁੰਦ ਕਟਾਰੇ ਜੇਵੜਾ ਤਿਨ ਲੋਭੀ ਲੋਭ ਲੋਭਾਇਆ। ਬਾਹਰ ਦੀ ਕੁਦਰਤ ਦਾ ਇੱਕ ਦ੍ਰਿਸ਼ ਅੰਦਰ ਦੀ ਗੱਲ ਸਮਝਾਉਣਾ ਚਾਹੁੰਦੇ ਹਨ। ਉਹ ਕਹਿੰਦੇ ਨੇ ਜਦੋਂ ਸਾਵਣ ਆਉਂਦਾ ਤੇ ਮੋਰ ਜਿਹੜੇ ਨੇ ਨਾ ਉਹ ਆਵਾਜ਼ਾਂ ਕੱਢਦੇ ਨੇ ਬੜੀਆਂ ਆਨੰਦ ਦੇਣ ਵਾਲੀਆਂ। ਤੇ ਰੁਣ ਝੁਣ ਜਿਹਨੂੰ ਕਿਹਾ ਵੀ ਰੁਣ ਝੁਣ ਮਤਲਬ ਇੱਕ ਇੰਝ ਲੱਗਦਾ ਕਿ ਜਿਵੇਂ ਕੋਈ ਗੀਤ ਗਾ ਰਹੇ ਨੇ ਮੋਰ। ਤੇ ਸਾਵਣ ਦੇ ਦ੍ਰਿਸ਼ ਵਿੱਚ ਸਭ ਨੂੰ, ਮਨੁੱਖਾਂ ਨੂੰ ਇੱਕ ਉਤਸ਼ਾਹ ਖੇੜਾ ਆ ਜਾਂਦਾ। ਕਹਿੰਦੇ ਤੇਰੇ ਮੁੰਦ ਕਟਾਰੇ ਜੇਵੜਾ ਤਿਨ ਲੋਭੀ ਲੋਭ ਲੁਭਾਇਆ। ਉਹ ਕੁਦਰਤੀ ਦ੍ਰਿਸ਼ ਇਸ ਤਰ੍ਹਾਂ ਦਾ ਕ੍ਰੀਏਟ ਹੁੰਦਾ, ਆਪਣੀ ਅੱਖਾਂ ਨਾਲ ਦੇਖਦਾ ਇੰਝ ਲੱਗਦਾ ਜਿਵੇਂ ਬਈ ਕਟਾਰ ਵੱਜ ਰਹੀ ਹੈ ਸਾਡੇ ਹਿਰਦੇ ਵਿੱਚ, ਬਈ ਬੜਾ ਯਾਨੀ ਕਿ ਮੋਹ ਦੇਣ ਵਾਲਾ। ਜਿਹਨੇ ਜਿਹਨੇ ਸਾਵਨ ਦੀ ਉਹ ਦ੍ਰਿਸ਼ ਦੇਖਿਆ ਉਹ ਸਮਝ ਸਕਦਾ। ਤਿਨ ਲੋਭੀ ਲੋਭ ਲੁਭਾਇਆ। ਤੇ ਫਿਰ ਉਹ ਜਿਹੜਾ ਹੈ ਕਿ ਉਸ ਨੂੰ ਮਿਲਣ ਦਾ, ਉਸ ਆਨੰਦ, ਮਹਾ ਆਨੰਦ ਅਕਾਲ ਪੁਰਖ ਨੂੰ ਮਿਲਣ ਦਾ ਇੱਕ ਲੋਭ ਆ ਜਾਂਦਾ। ਇੱਥੇ ਲੋਭ ਪੋਜ਼ਿਟਿਵ ਆਏਗਾ, ਬਈ ਮੈਨੂੰ ਇੱਛਾ ਹੋ ਰਹੀ ਹੈ ਕਿ ਮੈਂ ਉਹਨੂੰ ਮਿਲਾਂ। ਬਈ ਜਿਹੜਾ ਇੰਨਾ ਸੀਨ, ਇੰਨਾ ਆਨੰਦਿਤ ਇੱਕ ਸੀਨ ਕ੍ਰੀਏਟ ਕਰ ਸਕਦਾ ਹੈ, ਤੇ ਉਹ ਕਿੰਨਾ ਕ੍ਰੀਏਟ ਕਰਨ ਵਾਲਾ ਕਿੰਨਾ ਮਹਾਨ ਹੋਏਗਾ। ਤੇ ਉਹ ਉਹਨੂੰ ਵੈਸੇ ਹੁਕਮ ਕਹਿੰਦੇ ਨੇ। ਹੁਕਮ ਨਾਲ ਮੈਨੂੰ ਹੁਕਮ ਦੀ ਸਮਝ ਮੈਂ ਜਾਣਨਾ ਚਾਹੁੰਦਾ। ਤੇ ਲੋਭੀ ਲੋਭ ਲੁਭਾਇਆ। ਤੇਰੇ ਦਰਸ਼ਨ ਵਿਟੋ ਖਨੀਏ ਵੰਜਾ, ਤੇਰੇ ਨਾਮ ਵਿਟੋ ਕੁਰਬਾਨੋ। ਹੁਣ ਤੇਰੇ ਦਰਸ਼ਨ ਕਰਕੇ ਮੈਂ ਇਸ ਕੁਦਰਤ ਵਿੱਚੋਂ, ਇਸ ਸਾਵਣ ਦੇ ਦ੍ਰਿਸ਼ ਵਿੱਚੋਂ ਤੇਰੇ ਮੈਂ ਦਰਸ਼ਨ ਕੀਤੇ ਨੇ, ਤੇ ਮੈਨੂੰ ਇੰਝ ਲੱਗ ਰਿਹਾ ਮੈਂ ਤੇਰੇ ਤੇ ਕੁਰਬਾਨ ਹੋ ਜਾਵਾਂ, ਖਿੰਨ ਖਿੰਨ ਹੋ ਜਾਵਾਂ, ਟੋਟੇ ਟੋਟੇ ਹੋ ਜਾਵਾਂ। ਇੱਕ ਮੁਹਾਵਰਾ।
ਤੇਰੇ ਦਰਸ਼ਨ ਵਿਟੋ ਖਨੀਏ ਵੰਜਾਂ, ਤੇਰੇ ਨਾਮ ਵਿਟੋ ਕੁਰਬਾਨੋ। ਤੇਰੇ ਨਾਮ ਤੋਂ, ਯਾਨੀ ਕਿ ਤੇਰੇ ਹੁਕਮ ਤੋਂ, ਜਿਹਨੇ ਇਹ ਦ੍ਰਿਸ਼ ਕ੍ਰੀਏਟ ਕੀਤਾ ਨਾ ਲਾਜਵਾਬ, ਹਰਿਆਲੀ ਛਾਈ ਹੋਈ ਹੈ ਤੇ ਗਿੱਲੀ ਗਿੱਲੀ ਧਰਤੀ ਹੈ, ਘਾਹ ਹਰਾ ਭਰਾ ਤੇ ਪੇੜ ਪੌਦੇ ਸਭ ਹਰੇ ਭਰੇ ਨੇ, ਬੜਾ ਇੰਜ ਦੱਸ ਰਹੇ ਨੇ ਜਿਵੇਂ ਉਹ ਬੋਲਦੇ ਪਏ ਹੋਣ, ਆਪਣੀ ਆਨੰਦ ਵਾਲੀ ਅਵਸਥਾ ਨੂੰ ਖਿਲੇ ਹੋਏ ਲੱਗਦੇ ਲੱਗਦੇ ਨੇ। ਤੇਰੇ ਤੇਰੇ ਨਾਮ ਵਿੱਟੋਂ ਮੈਂ ਕੁਰਬਾਨ ਜਾਵਾਂ ਇਸ ਤੋਂ। ਜਾਂ ਤੂੰ ਤਾਂ ਮੈਂ ਮਾਣ ਕੀਆ ਹੈ, ਤੁਧ ਬਿਨ ਕਿਹਾ ਮੇਰਾ ਮਾਣੋ। ਗੁਰੂ ਸਾਹਿਬ ਕਹਿ ਰਹੇ ਨੇ ਇਹ ਜਿਹੜਾ ਮੈਂ ਤੇਰੇ ਤੇ ਮਾਣ ਕਰਦਾ ਵਾਂ, ਇੱਕ ਹੁਕਮ ਜਿਹਨੇ ਸੀਨ ਕ੍ਰੀਏਟ ਕੀਤਾ, ਜਿਹਨੇ ਇਹਨੇ ਅਲੱਗ-ਅਲੱਗ ਪ੍ਰਕਾਰ ਦੇ ਪੇੜ ਪੌਦੇ ਬਣਾਏ, ਤੇ ਕਹਿੰਦੇ ਮੈਂ ਉਸ ਤੇ ਮਾਣ ਕਰਕੇ ਕਹਿ ਰਿਹਾ ਵੀ ਤੂੰ ਬਈ ਮੈਂ ਤੇਰੇ ਤੇ ਕਿਹਾ, ਤੁਧ ਬਿਨ ਕਿਹਾ ਮੇਰਾ ਮਾਣੋ, ਵੀ ਮੈਂ ਕਿਸ ਤਰ੍ਹਾਂ ਤੇਰਾ ਮਾਣ ਕਰਾਂ, ਮੇਰੇ ਕੋਲ ਸ਼ਬਦ ਨਹੀਂ ਹੈਗੇ ਨੇ। ਮੈਂ ਮਾਣ ਤਾਂ ਕਰ ਰਿਹਾ ਪਰ ਕਿਸ ਬਹੁਤ ਜ਼ਿਆਦਾ ਮਤਲਬ ਮੈਨੂੰ ਕੁਝ ਕਹਿਣ ਨੂੰ ਦਿਲ ਕਰ ਰਿਹਾ ਪਰ ਸ਼ਬਦ ਨਹੀਂ ਮਿਲ ਰਿਹਾ। ਕਿਆ ਮੇਰਾ ਮਾਣੋ ਬਿਨ ਕਿਹਾ, ਤੁਧ ਬਿਨ ਕਿਆ ਮੇਰਾ ਮਾਣੋ,
ਤੇਰੇ ਬਿਨਾਂ ਮੇਰਾ ਕੀ ਮਾਣ।
ਤੇਰੇ ਬਿਨਾ ਮੇਰਾ ਕੀ ਮਾਣ। ਠੀਕ ਹੈ, thank you. ਚੂੜਾ ਭੰਨ ਪਲੰਗ ਸਿਓ ਮੁੰਦੇ ਸਣ ਬਾਈ ਸਣ ਬਾਂ। ਇੰਨਾ ਆਨੰਦ ਆ ਰਿਹਾ ਕਿ ਜਿਹੜਾ ਮੈਂ ਗਫਲਤ ਦੇ ਉਹ ਸ਼ਿੰਗਾਰ ਕੀਤੇ ਹੋਏ ਸੀ, ਇੱਥੇ ਕਿਹਾ ਤਾਂ ਚੂੜਾ ਭੰਨ ਕਿਹਾ, ਪਰ ਅੰਦਰੋਂ ਜਿਹੜੇ ਮੈਂ ਆਪਣੇ ਇੱਕ ਗਲਤ ਖਿਆਲ ਲੈ ਕੇ ਆਨੰਦਿਤ ਹੁੰਦਾ ਸੀ ਗਲਤ ਸੋਚਾਂ ਨਾਲ, ਉਹ ਮੈਂ ਭੰਨ ਦੇਵਾਂ। ਚੂੜਾ ਭੰਨ ਪਲੰਗ ਸਿਉਂ ਮੁੰਦੇ, ਜਿਹੜਾ ਪਲੰਗ ਮੈਨੂੰ ਬੜਾ ਆਰਾਮਦਾਇਕ ਬਣਾਉਂਦਾ ਸੀ ਉਸ ਪਲੰਗ ਨੂੰ ਵੀ ਮੈਂ ਭੰਨ ਦੇਵਾਂ। ਇਹ ਵੀ ਇੱਕ ਮੁਹਾਵਰੇ ਦੇ ਤੌਰ ਤੇ ਵਰਤ- ਵਰਤਿਆ ਜਾ ਸਕਦਾ। ਚੂੜਾ ਭੰਨ ਪਲੰਗ ਸਿਉਂ ਮੁੰਦੇ ਹੇ ਅਣਜਾਣ ਜੀਏ ਸਣ ਬਾਈ ਸਣ ਬਾਂਹ। ਆਪਣੇ ਅੰਦਰ ਕਹਿ ਰਹੇ ਨੇ, ਆਪਣੇ ਆਪਣੇ ਅੰਦਰ ਨੂੰ ਕਹਿ ਰਹੇ ਨੇ, ਹੇ ਇਸਤਰੀ ਸਣ ਬਾਈ ਸਣ ਬਾਂਹ, ਮੈਂ ਬਾਹਾਂ ਸਮੇਤ ਇਹਨੂੰ ਭੰਨ ਦੇਵਾਂ ਕਿ ਮੈਂ ਉਹਦਾ ਉਹਦੇ ਨਾਲ ਜੁੜ ਨਹੀਂ ਪਾ ਰਹੀ, ਇੱਕ ਵਿਰਾਗ ਆ ਰਿਹਾ ਅੰਦਰੋਂ। ਇੱਥੇ ਵੇਸ ਕਰੇਂਦੀਏ ਮੁੰਦੇ ਸੋ ਰਾਤਾ ਅਵਰਾਓ। ਕਹਿੰਦੇ ਨੇ ਮੈਂ ਇੰਨੇ ਸ਼ਿੰਗਾਰ ਵੇਸ ਮਤਲਬ ਇੰਨੇ ਵੇਸ ਬਣਾਏ ਕਿ ਮੈਂ ਫਿਰ ਵੀ ਤੇਰਾ ਪਿਆਰ ਨਹੀਂ ਪਾ ਸਕੀ, ਫਿਰ ਵੀ ਮੇਰਾ ਹੋਰਨਾਂ ਨਾਲ ਪਿਆਰ ਰਿਹਾ। ਇਹ ਮੇਰੀ ਅਵਸਥਾ ਹੈ ਜਿਹਦੇ ਕਰਕੇ ਮੈਨੂੰ ਇਹ ਦ੍ਰਿਸ਼ ਜਿਹੜਾ ਮਨਮੋਹਕ ਦ੍ਰਿਸ਼ ਮੈਨੂੰ ਬੜਾ ਉਹ ਕਟਾਰ ਵਾਂਗੂ ਚੁੱਭ ਰਿਹਾ, ਕਿਉਂਕਿ ਮੈਂ ਪੂਰਨ ਨਹੀਂ ਹਾਂ ਅੰਦਰੋਂ। ਗੁਰੂ ਸਾਹਿਬ ਕਹਿੰਦੇ ਨੇ, ਨਾ ਮਨਿਆਰ ਨਾ ਚੂੜੀਆਂ ਨਾ ਸੇ ਵੰਗੜੀਆਂ। ਅਸੀਂ ਸਾਰੇ ਜਾਣਦੇ ਹਾਂ ਚੂੜੀਆਂ ਵੰਗਾਂ ਕਿਹਨੂੰ ਕਹਿੰਦੇ ਆ। ਕਹਿੰਦੇ ਨੇ ਉਹ ਜਿਹੜਾ ਮਨਿਆਰ ਜਿਹਨੇ ਮੈਨੂੰ ਸਜਾਇਆ ਸੀ ਚੂੜੀਆਂ ਨਾਲ, ਚੂੜੀਆਂ ਦਿੱਤੀਆਂ ਸੀ, ਕਹਿੰਦੇ ਨੇ ਉਹ ਵੀ ਮੈਨੂੰ ਮੈਨੂੰ ਉਹ ਆਨੰਦ ਨਹੀਂ ਦੇ ਸਕਿਆ ਜੋ ਤੇਰੇ ਇਸ ਦ੍ਰਿਸ਼ ਨੇ ਆਨੰਦ ਦੇ ਦਿੱਤਾ। ਕਹਿੰਦੇ ਜੋ ਸਹਿ ਕੰਠ ਨਾ ਲੱਗੀਆਂ ਜਲਨ ਸੇ ਭਾਇੜੀਆਂ। ਕਹਿੰਦੇ ਨੇ ਉਹ ਜੋ ਸਹਿ ਕੰਠ ਨਾ ਲੱਗੀਆਂ, ਜਿਹੜੀਆਂ ਬਾਵਾਂ ਜਲਨ ਸੇ ਪਹਾੜੀਆਂ, ਜਿਹੜੀਆਂ ਬਾਵਾਂ ਉਹਦੇ ਕੰਠ ਨਾ ਲੱਗ ਸਕੀਆਂ, ਉਹਦੇ ਗਲੇ ਨਾ ਮਿਲ ਸਕੀਆਂ, ਕਹਿੰਦੇ ਨੇ ਉਹਦਾ ਕੀ ਫਾਇਦਾ ਜੇ ਅਸੀਂ ਆਨੰਦ ਹੀ ਨਾ ਮਾਣਿਆ ਜ਼ਿੰਦਗੀ ਵਿੱਚ, ਉਹਦੇ ਗਲੇ ਵੀ ਨਾ ਮਿਲੇ ਤੇ ਉਹਦਾ ਕੀ ਫਾਇਦਾ। ਉਹ ਗਲੇ ਮਿਲਣ ਦਾ ਵੀ ਇਹ ਵੀ ਇੱਕ ਮੁਹਾਵਰਾ ਵੀ ਗਲੇ ਮਿਲਣਾ ਮਤਲਬ ਆਨੰਦਿਤ ਹੋਣਾ। ਅਸੀਂ ਕਿਸੇ ਦੇ ਗਲੇ ਮਿਲ ਕੇ ਜਿਵੇਂ ਆਨੰਦਿਤ ਹੁੰਦੇ ਹਾਂ, ਜਿਹਦੇ ਪਿਆਰ ਵਾਲਾ ਕੋਈ ਜੀਵ ਹੈ ਤੇ ਸਾਨੂੰ ਬੜਾ ਅੱਛਾ ਲੱਗਦਾ, ਤੇ ਉਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਉਹ ਮੇਰਾ ਮੈਂ ਨਹੀਂ ਲੱਗ ਪਾਈ ਤੇ ਮੈਨੂੰ ਮੇਰੀਆਂ ਬਾਹਾਂ ਸੜ ਕਿਉਂ ਨਾ ਜਾਣ। ਇਹ ਇੱਕ ਆਪਣੇ ਨੂੰ ਸਮਝਾਉਣ ਦੀ ਇੱਕ ਵਿਧੀ ਹੈ। ਸਭ ਸਈਆਂ ਸੋ ਰਾਵਣ ਗਈਆਂ, ਹੋ ਦਾਦੀ ਕੇ ਦਰ ਜਾਵਾਂ। ਦਾਦੀ ਕਹਿੰਦੇ ਨੇ ਅਹ, ਸੜੀ ਹੋਈ ਨੂੰ, ਸੜੀ ਹੋਈ ਕੋਈ ਚੀਜ਼ ਨੂੰ ਦਾਦੀ ਕਹਿੰਦੇ ਨੇ। ਸਭ ਸਈਆਂ, ਸਾਰੀਆਂ ਸਹੇਲੀਆਂ, ਮੈਨੂੰ ਐਂ ਲੱਗਦਾ ਹੈ ਵੀ ਸਾਰੀਆਂ ਸਹੇਲੀਆਂ ਮੇਰੇ ਨਾਲ ਜ਼ਿਆਦਾ ਆਨੰਦ ਮਾਣ ਰਹੀਆਂ ਨੇ। ਸੋ ਰਾਵਣ ਗਈਆਂ, ਰਾਵਣ ਗਈਆਂ ਯਾਨੀ ਕਿ ਉਹ ਜ਼ਿਆਦਾ ਪ੍ਰਸੰਨ ਕਰ ਰਹੀਆਂ ਨੇ, ਮੈਂ ਨਹੀਂ ਇੰਨਾ ਪ੍ਰਸੰਨ ਕਰ ਪਾ ਰਹੀ, ਮੈਂ ਉਹਨੂੰ ਨਹੀਂ ਗਲੇ ਲੱਗ ਪਾ ਰਹੀ। ਹੋ ਦਾਦੀ ਮੈਂ ਸੜੀ ਹੋਈ ਕਿਹੜੇ ਦਰ ਜਾਵਾਂ, ਕਿਉਂਕਿ ਮੇਰਾ ਅੰਦਰ ਹਿਰਦਾ ਸੜ ਰਿਹਾ। ਕਿਸ ਤਰ੍ਹਾਂ ਸੜ ਰਿਹਾ? ਵਿਕਾਰਾਂ ਵਿੱਚ ਮੈਂ ਖਚਤ ਆ ਤੇ ਮੈਨੂੰ ਮੈਂ ਸੜਦੀ। ਪਹਿਲੇ ਮੈਂ ਉਹਦੇ ਤੋਂ ਆਨੰਦ ਲੈਂਦੀ ਹਾਂ, ਫਿਰ ਮੈਂ ਉਸ ਤੋਂ ਪਰੇਸ਼ਾਨ ਵੀ ਹੋ ਜਾਂਦੀ ਹਾਂ। ਉਹ ਅਲਪ ਸੁੱਖ ਲੈਂਦੀ ਹਾਂ, ਬਾਅਦ ਵਿੱਚ ਫਿਰ ਮੈਨੂੰ ਬਹੁਤ ਦੁੱਖ ਮਿਲਦਾ ਤੇ ਮੈਂ ਸੜੀ ਹੋਈ ਹਾਂ ਵਿਕਾਰਾਂ ਵਿੱਚ ਪੈਣ ਕਰਕੇ। ਕਹਿੰਦੇ ਅੰਮਾ ਲਈ ਹੋ ਖਰੀ ਸੁਹੇਲੀ। ਅੰਮਾਲੀ ਵਰਡ ਹੈ ਸ਼ਾਇਦ ਸੰਸਕ੍ਰਿਤ ਦਾ, ਬਈ ਸਖੀ ਨੂੰ ਕਹਿੰਦੇ ਨੇ ਅੰਬਾਲੀ। ਅੰਮਾ ਲਈ ਹੋ ਖਰੀ ਸੁਚੱਜੀ, ਤੈ ਸਹਿ ਇੱਕ ਨਾ ਪਾਵਾਂ। ਕਹਿੰਦੇ ਨੇ ਮੈਂ ਆਪਣੇ ਆਪ ਨੂੰ ਬੜੀ ਸਿਆਣੀ ਸਮਝਦੀ ਸੀ, ਹੋ ਖਰੀ ਸੁਹੇਲੀ ਤੈ ਸਹਿ ਇੱਕ ਨਾ ਪਾਵਾਂ, ਪਰ ਮੇਰੀ ਕੋਈ ਵੀ ਚਤੁਰਾਈ, ਕੋਈ ਵੀ ਚਲਾਕੀ ਉਹਨੂੰ ਨਹੀਂ ਪਾ ਸਕੀ। ਮੈਨੂੰ ਪਰੇਸ਼ਾਨੀ ਕਿਉਂ ਹੋ ਰਹੀ ਹੈ ਇੰਨਾ ਸੋਹਣਾ ਦ੍ਰਿਸ਼ ਦੇਖ ਕੇ? ਮੈਂ ਉਲਟਾ ਮੈਨੂੰ ਆਨੰਦ ਮਾਣਨਾ ਚਾਹੀਦਾ ਸੀ, ਪਰ ਪਰੇਸ਼ਾਨੀ ਹੋ ਰਹੀ ਹੈ ਕਿਉਂਕਿ ਅੰਦਰ ਵਿਕਾਰਾਂ ਵਿੱਚ ਮੈਂ ਖਚਤ ਹੈਗੀ ਸੀ। ਕਹਿੰਦੇ ਮਾਠ ਗੁੰਦਾਈ ਪੱਟੀਆਂ ਭਰੀਏ ਮਾਂਗ ਸੰਧੂਰੇ। ਕਹਿ ਰਹੇ ਨੇ ਮੈਂ ਆਪਣੀ ਮਾਂਗ ਨੂੰ ਬੜਾ ਸੋਹਣਾ ਸਜਾਉਂਦੀ ਸੀ ਕਿ ਮੇਰਾ ਪਤੀ ਖੁਸ਼ ਹੋ ਜਾਏ, ਤੇ ਅੱਗੇ ਗਿਆ ਨਾ ਮੰਨਿਆ। ਜਦੋਂ ਪਤੀ ਦੇ ਅੱਗੇ ਗਈ ਤੇ ਮਰਨ ਵਸੂਰ ਵਸੂਰ ਹੈ। ਜਦੋਂ ਮੈਂ ਪਤੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਤੀ ਮਿਲਿਆ ਨਾ, ਅੱਗੇ ਗਈ ਨਾ ਮੰਨਿਆ। ਮਰਨ ਮਤਲਬ ਮੈਂ ਪ੍ਰਵਾਨ ਨਹੀਂ ਹੋ ਸਕੀ। ਮਰਨ ਮਰੋ ਵਿਸੂਰ ਵਿਸੂਰੇ, ਤੇ ਮੈਂ ਮੈਂ ਜਿਹੜੀ ਆ ਚੂਰ ਚੂਰ ਕੇ ਮਰ ਰਹੀ ਹਾਂ। ਵਿਸੂਰ ਵਿਸੂਰੇ ਦਾ ਮਤਲਬ ਚੂਰ ਚੂਰ ਕੇ ਮਰ ਰਹੀ ਹਾਂ, ਅਹ ਉਹ ਲੈ ਰਿਹਾ, ਸਿਸਕੀਆਂ ਲੈ ਰਹੀ ਹਾਂ, ਮਰੋ ਵਿਸੂਰ ਵਿਸੂਰੇ। ਕਹਿੰਦੇ ਨੇ ਮੈਂ ਰੋਵੰਦੀ ਸਭ ਜਗ ਰੁੰਨਾ ਰੁੰਨੜੇ ਵਣੋ ਪਖੇਰੂ। ਕਹਿੰਦੇ ਨੇ ਮੈਂ ਰੋਂਦੀ ਪਈ ਹਾਂ ਉਹਦੇ ਵਿਰਾਗ ਵਿੱਚ, ਮੈਨੂੰ ਉਹ ਮਿਲਿਆ ਨਹੀਂ। ਇੰਨਾ ਸੋਹਣਾ ਦ੍ਰਿਸ਼ ਔਰ ਉਹ ਮਿਲਿਆ ਨਹੀਂ, ਤੇ ਫਿਰ ਕਮੀ ਤਾਂ ਖਟਕਦੀ ਹੈ ਨਾ। ਮੈਂ ਰੋਂਦੀ ਸਭ ਜਗ ਰੁੰਨਾ, ਮੈਨੂੰ ਨਹੀਂ ਲੱਗਦਾ ਕਿ ਸਾਰਾ ਜੱਗ ਹੀ ਰੋ ਰਿਹਾ ਮੇਰੇ ਨਾਲ।
ਸਭ ਜਗ ਰੁੰਨਾ ਰੁੰਨਣੇ ਵਣੇ ਪਖੇਰੂ। ਕਹਿੰਦੇ ਨੇ ਇਹ ਜਿਹੜੇ ਪੱਤੇ ਨੇ, ਸਾਰੇ ਜੰਗਲ ਦੇ ਪੰਛੀ ਨੇ, ਇਹ ਵੀ ਮੇਰੇ ਹਾਲਤ ਤੇ ਤਰਸ ਕਰ ਰਹੇ ਨੇ। ਮੈਨੂੰ ਇੰਝ ਲੱਗਦਾ, ਕਿਉਂਕਿ ਅਸੀਂ ਜਦੋਂ ਬੜੇ ਦੁਖੀ ਹੁੰਦੇ ਹਾਂ ਨਾ, ਅਸੀਂ ਕਿਸੇ ਸਿੰਪੈਥੀ ਦੀ ਆਸ ਰੱਖਦੇ ਹਾਂ, ਤੇ ਇੰਝ ਲੱਗਿਆ ਕਿ ਇਹ ਸਾਰੇ ਮੇਰੇ ਤੇ ਹਮਦਰਦੀ ਜਤਾ ਰਹੇ ਨੇ। ਇੱਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ, ਇੱਕ ਮੇਰੇ ਤਨ ਦੇ ਬਿਰਹੇ ਨੂੰ ਤਰਸ ਨਹੀਂ ਆ ਰਿਹਾ। ਜਿਨ ਹੋ ਪਿਰਹੋ ਵਿਛੋੜੀ, ਜਿਨੇ ਮੈਨੂੰ ਪਿਰਹੋ ਤੋਂ, ਪਤੀ ਤੋਂ ਵਿਛੋੜਾ ਦੇ ਦਿੱਤਾ। ਤਨ ਦਾ ਬਿਰਹਾ ਕੀ ਹੈ? ਵਿਕਾਰਾਂ ਕਰਕੇ ਵੇ ਤਨ ਦਾ ਬਿਰਹਾ, ਉਹਦੇ ਕਰਕੇ ਮੈਂ ਰੋਂਦੀ ਪਈ ਹਾਂ। ਉਹਨੂੰ ਤਰਸ ਨਹੀਂ ਆਇਆ ਕਿ ਮੈਂ ਇਹਦਾ ਖਹਿੜਾ ਛੱਡ ਜਾਵਾਂ, ਤੇ ਉਹਨੇ ਮੈਨੂੰ ਪਤੀ ਤੋਂ ਵਿਛੋੜਿਆ ਹੋਇਆ ਉਹਨਾਂ ਬਿਰਹੇ ਦੀ ਅਵਸਥਾ ਕਰਕੇ। ਕਿ ਫਿਰ ਕਹਿੰਦੇ ਸੁਪਨੇ ਆਇਆ ਵੀ ਗਿਆ ਮੈਂ ਜਲ ਭਰਿਆ ਰੋਏ। ਵਿੱਚੋਂ ਥੋੜਾ ਥੋੜਾ ਖਿਆਲ ਆਂਦਾ, ਉਹਨੂੰ ਸੁਪਨਾ ਗਿਆ, ਸੁਪਨੇ ਆਇਆ ਵੀ ਗਿਆ ਮੈਂ ਜਲ ਭਰਿਆ ਰੋਏ। ਪਰ ਉਹ ਜਿਸ ਤਰ੍ਹਾਂ ਸੁਪਨੇ ਵਿੱਚ ਇੱਕ ਬੜਾ ਆਨੰਦ ਆ, ਇੱਕ ਸੁਪਨਾ ਦੇਖਦੇ ਆ ਤੇ ਬੜਾ ਹੀ ਆਨੰਦ ਆਉਂਦਾ, ਔਰ ਜਦੋਂ ਨੀਂਦ ਖੁੱਲਦੀ ਹੈ ਤੇ ਕਹਿੰਦੇ ਕਿਉਂ ਨੀਂਦ ਖੁੱਲੀ, ਵੀ ਉਹ ਸੁਪਨਾ ਇੰਨਾ ਅੱਛਾ ਆ ਰਿਹਾ ਸੀ, ਮੈਂ ਇੰਨੇ ਆਨੰਦ ਵਿੱਚ ਸੀ, ਮੈਂ ਰਾਜਾ ਬਣਿਆ ਹੋਇਆ ਸੀ, ਮੈਂ ਇੰਨਾ ਅਮੀਰ ਹੋ ਗਿਆ ਸੀ, ਤੇ ਉਹ ਨਹੀਂ ਸੀ ਮੁੱਕਣਾ ਚਾਹੀਦਾ। ਪਰ ਜਦੋਂ ਜਾਗੇ ਤੇ ਫਿਰ ਉਹੀ ਪਰੇਸ਼ਾਨੀਆਂ ਸਾਡੇ ਸਿਰ ਖੜੀਆਂ ਨੇ ਤੇ ਅਸੀਂ ਰੋਣ ਲੱਗ ਪਏ, ਜਲ ਭਰਿਆ ਰੋਏ। ਤੇ ਮੈਂ ਬਹੁਤ ਜ਼ਿਆਦਾ ਰੋਣ ਲੱਗ ਪਿਆ ਕਿ ਮੈਨੂੰ ਉਹ ਆਨੰਦ ਨਹੀਂ ਮਿਲ ਪਾ ਰਿਹਾ। ਆਏ ਨਾ ਸੱਕਾ ਤੁਝ ਕੰਨ ਪਿਆਰੇ, ਭੇਜ ਨਾ ਸਕਾਂ ਕੋਏ। ਕਹਿੰਦੇ ਨੇ ਮੈਂ ਤੇਰੇ ਨਾਲ ਕੋਲ ਕੋਈ ਸੁਨੇਹਾ ਨਹੀਂ ਪਹੁੰਚਾ ਸਕਦੀ, ਮੇਰੇ ਕੋਲ ਐਸਾ ਕੋਈ ਹੈ ਨਹੀਂ ਸੋਰਸ ਕਿ ਮੈਂ ਆਪਣੀ ਜਿਹੜੀ ਬਿਰਹਾ ਦੀ ਅਵਸਥਾ ਤੈਨੂੰ ਦੱਸ ਸਕਾਂ, ਕਿਉਂਕਿ ਉਹਨੂੰ ਅਗਿਆਨਤਾ ਹੈ ਨਾ, ਉਹਨੂੰ ਗਿਆਨ ਨਹੀਂ ਹੈ। ਆਓ ਸੁਭਾਗੀ ਨੀਂਦੜੀਏ ਮਤ ਸੋ ਦੇਖਾ ਜਾਏ, ਕਿਉਂਕਿ ਪਹਿਲੇ ਸੁਪਨਾ ਦੇਖਿਆ ਸੀ, ਆਨੰਦ ਆਏ, ਤੇ ਫਿਰ ਉਸ ਨੀਂਦ ਨੂੰ ਮੰਗਦੀ ਪਈ ਹੈ। ਹੁਣ ਆਓ ਸੁਭਾਗੀ, ਸੁਭਾਗੀ ਨੀਂਦੜੀਏ ਦਾ ਕੀ ਮਤਲਬ ਹੈ ਕਿ ਵਿਕਾਰਾਂ ਵੱਲੋਂ ਸੋ ਜਾਈਏ ਤੇ ਗੁਣਾਂ ਵਾਲੇ ਪਾਸੇ ਉੱਠ ਜਾਈਏ। ਵਿਕਾਰਾਂ ਵੱਲੋਂ ਸੋਵਾਂਗੇ ਤਾਂ ਹੀ ਗੁਣਾਂ ਵਾਲੇ ਪਾਸੇ ਉੱਠਾਂਗੇ, ਪਹਿਲੇ ਸੋਣਾ ਪਏਗਾ ਵਿਕਾਰਾਂ ਵਾਲੇ ਪਾਸੋਂ। ਉਹ ਸੁਭਾਗੀ ਨੀਂਦੜੀ ਹੈ। ਤੇ ਜਿਸ ਤਰ੍ਹਾਂ ਅੱਜ ਕੱਲ੍ਹ ਜਿੰਨੇ ਵੀ ਡਿਪਰੈਸ਼ਨ ਵਗੈਰਾ ਕੁਛ ਵੀ ਬਿਮਾਰੀਆਂ ਹੁੰਦੀਆਂ ਨੇ, ਉਹਦੀ ਨੀਂਦ ਦੀ ਗੋਲੀ ਦਿੰਦੇ ਨੇ ਬਈ ਇਹ ਬੰਦੇ ਨੂੰ ਜਦੋਂ ਵਿਚਾਰ ਆਣੇ ਬੰਦ ਹੋ ਜਾਣ ਤੇ ਇਹ ਪਰੇਸ਼ਾਨੀ ਦੂਰ ਹੋ ਜਾਏਗੀ। ਕਹਿੰਦੇ ਨੇ ਆਓ ਸੁਭਾਗੀ ਨੀਂਦੜੀਏ ਮਤ ਸੋ ਦੇਖਾ ਜਾਏ, ਕੀ ਪਤਾ ਮੈਨੂੰ ਉੱਥੇ ਸੋ ਨਜ਼ਰ ਆ ਜਾਏ, ਤੇ ਮੈਨੂੰ ਉਹ ਨੀਂਦ ਚਾਹੀਦੀ ਹੈ। ਫਿਰ ਕਹਿੰਦੇ ਮੈਂ ਸਾਹਿਬ ਕੀ ਬਾਤ ਨਾ ਜੇ ਆਖੇ ਕੋ ਨਾਨਕ ਕਿਆ ਦੀਜੈ। ਕਹਿੰਦੇ ਨੇ ਤੈ ਸਾਹਿਬ ਦੀ ਗੱਲ ਜਿਹੜੀ ਹੈ ਜੇ ਆਖੇ ਕੋ ਨਾਨਕ ਕਿਆ ਦੀਜੈ। ਕਹਿੰਦੇ ਨੇ ਨਾਨਕ ਜੀ ਕਹਿ ਰਹੇ ਨੇ ਕਿ ਕੋਈ ਗੁਰਸਿੱਖ, ਕੋਈ ਮੈਨੂੰ ਕੋਈ ਬੰਦਾ, ਕੋਈ ਸਿਆਣਾ ਬੰਦਾ ਮੈਨੂੰ ਉਹਦੀ ਗੱਲ ਸੁਣਾਵੇ ਤੇ ਮੈਂ ਉਹਦੇ ਅੱਗੇ ਇਹ ਭੇਟ ਧਰ ਧਰ ਦੇਵਾਂ। ਕਿਹੜੀ ਭੇਟ ਧਰਾਂ ਦੱਸਦੇ ਨੇ ਅੱਗੇ, ਕਿਹੜੀ ਭੇਟ ਧਰਾਂ। ਕਹਿੰਦੇ ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਕਹਿੰਦੇ ਨੇ ਮੈਂ ਆਪਣਾ ਸਿਰ ਕੱਟ ਕੇ, ਇੱਥੇ ਹੁਣ ਸਿਰ ਕੱਟ ਕੇ ਇੱਕ ਮੁਹਾਵਰਾ ਵੀ ਹੈ ਵੀ ਮੇਰਾ ਸਿਰ ਵੀ ਤੇਰੇ ਲਈ ਹਾਜ਼ਰ ਹੈ, ਪਰ ਇੱਥੇ ਜੇ ਤੁਸੀਂ ਫਿਲਾਸਫੀਕਲ ਅਰਥ ਲੈਣੇ ਤੇ ਅਸੀਂ ਕਹਾਂਗੇ ਹਉਮੈ, ਹਉਮੈ ਨੂੰ ਅਸੀਂ ਮਾਰ ਦਈਏ ਤੇ ਉਸ ਹਉਮੈ ਦੇ ਉੱਤੇ ਆਪਣੇ ਉਹ ਗਿਆਨ ਨੂੰ ਬਿਠਾ ਦਈਏ, ਗੁਰੂ ਨੂੰ ਬਿਠਾ ਦਈਏ। ਬੈਸਣ ਮਤਲਬ ਉਹਦੇ ਬੈਠਣ ਦੀ ਜਗ੍ਹਾ, ਬੈਸਣ ਦੀਜੈ ਵਿਣ ਸਿਰ ਸੇਵ ਕਰੀਜੈ, ਫਿਰ ਬਿਨਾਂ ਸਿਰ ਤੋਂ, ਯਾਨੀ ਕਿ ਬਿਨਾਂ ਹਉਮੈ ਤੋਂ ਜੋ ਗੁਰ ਕਹੇ ਉਹਦਾ ਕਹਿਣਾ ਮੰਨਣਾ, ਜੋ ਗੁਰੂ ਨੇ ਕਹਿਣਾ ਉਹਦਾ ਕਹਿਣਾ ਮੰਨਣਾ, ਇਹ ਵੇ ਬਗੈਰ ਹਉਮੈ ਤੋਂ ਉਹਦੀ ਗੱਲ ਨੂੰ ਸੁਣਨਾ। ਫਿਰ ਕਹਿੰਦਾ ਕਿਉ ਨਾ ਮਰੀਜੈ ਜੀਅੜੇ ਨਾ ਦੀਜੈ ਜਾਂ ਸੋ ਪਿਆ ਵਿਡਾਣਾ। ਮੈਂ ਉਹਦੇ ਅੱਗੇ ਕਿਉਂ ਨਾ ਮਰ ਜਾਵਾਂ, ਐਸੇ ਗਿਆਨ ਵਾਲੇ ਹੁਕਮ ਤੋਂ ਜਾਂ ਗੁਰੂ ਤੋਂ ਮੈਂ ਕਿਉਂ ਨਾ ਮਰ ਜਾਵਾਂ। ਨਾ ਦੀਜੈ ਜਾਂ ਸੋ ਪਿਆ ਵਿਡਾਣਾ, ਜਿਹਨੇ ਮੈਨੂੰ ਆਪਣੇ ਜਿੰਦ ਨਾਲ, ਆਪਣੇ ਗੁਰੂ ਨਾਲ ਮਿਲਾ ਦੇਣਾ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵੀਰ ਜੀ, ਬਹੁਤ ਹੀ ਅੱਛੀ, ਬਹੁਤ ਹੀ ਅੱਛੀ ਔਰ ਕਲੀਅਰ ਲਫ਼ਜ਼ਾਂ ਵਿੱਚ ਵਿਆਖਿਆ ਹੋ ਗਈ, ਬਹੁਤ ਹੀ ਸੋਹਣਾ ਸਮਝ ਆ ਗਿਆ ਸ਼ਬਦ।
ਜੀ।
ਧੰਨਵਾਦ ਹੈ ਤੁਹਾਡਾ। ਤੇ ਫਿਰ ਵੀ ਜੇ ਕਿਸੇ ਵੀਰ ਭੈਣ ਨੇ ਕੋਈ ਗੱਲ ਕਰਨੀ ਹੋਵੇ ਤਾਂ ਜ਼ਰੂਰ ਤੁਸੀਂ ਹੈਂਡ ਰੇਜ਼ ਕਰਕੇ ਅਨਮਿਊਟ ਕਰ ਸਕਦੇ ਹੋ ਜੀ, ਆਪਣੀ ਗੱਲ ਰੱਖੋ। ਜੀ ਵੀਰ ਜੀ, ਪਰਮਵੀਰ ਜੀ, ਤੁਸੀਂ ਅਨਮਿਊਟ ਕੀਤਾ।
ਹਾਂਜੀ ਹਾਂਜੀ ਅਹ ਮੈਂ ਇੱਕ ਵਾਰੀ ਅਹ ਵੀਰ ਜੀ ਨੂੰ ਕਹੂੰਗਾ, ਮੇਰੀ ਬਿਲਕੁਲ ਸਹਿਮਤੀ ਹੈ, ਬਹੁਤ ਅੱਛਾ ਵੀਰ ਜੀ ਨੇ ਐਕਸਪਲੇਨ ਕਰਤਾ ਔਰ ਅਹ, ਬੜਾ ਲਿਮਿਟਿਡ ਟਾਈਮ ਦੇ ਵਿੱਚ ਕਲੀਅਰ ਕਰਤਾ।
ਜੀ ਵੀਰ ਜੀ।
ਵੀਰ ਜੀ, ਇੱਕ ਵਾਰੀ ਪਲੀਜ਼, ਕਿਉਂ ਨਾ ਮਰੀਜੈ ਜੀਅੜਾ ਦੀਜੈ, ਜੀਅੜਾ ਆਪਣੀ ਜਿੰਦ ਜਾਨ, ਅਹ, ਇਹਨੂੰ ਥੋੜਾ ਜਿਹਾ ਦੁਬਾਰਾ ਐਕਸਪਲੇਨ ਕਰ ਦਿਓ।
ਮੈਂ ਉਹਦੇ ਅੱਗੇ, ਐਸੇ ਗੁਰੂ ਅੱਗੇ ਮੈਂ ਕਿਉਂ ਨਾ ਮਰ ਜਾਵਾਂ ਜਿਹਨੇ ਮੈਨੂੰ ਗਿਆਨ ਦੇਗਾ, ਜਿਹੜਾ ਮੈਨੂੰ ਸੱਚਾ, ਜਿਹੜਾ ਮੈਨੂੰ ਆਨੰਦ, ਮੇਰੇ ਵਾਸਤੇ ਆਨੰਦ ਲੈਣ ਵਿੱਚ ਸਹਾਇਕ ਹੋਏਗਾ। ਜੀੜਾ ਨਾ ਦੀਜੈ, ਮੈਂ ਉਹਨੂੰ ਆਪਣਾ ਜੀੜਾ ਕਿਉਂ ਨਾ ਦੇ ਦੇਵਾਂ।
ਹੂੰ।
ਮੈਨੂੰ ਇੰਝ ਲੱਗਦਾ ਜਾਂ ਸੋ ਪਿਆ ਵਿਡਾਣਾ, ਜਿਹੜਾ ਉਹ ਸਿਆਣਾ ਗੁਰੂ ਹੈ, ਮੈਂ ਉਹਦੇ ਅੱਗੇ ਇਹ ਕਿਉਂ ਨਾ ਸੈਕਰੀਫਾਈਸ ਕਰਾਂ, ਕਿਉਂਕਿ ਸੈਕਰੀਫਾਈਸ ਕਰਨਾ ਪਏਗਾ ਗੁਰੂ ਨੂੰ ਮਿਲਣਾ ਤੇ ਕੁਛ ਵਿਕਾਰ, ਕੁਛ ਅਲਪ ਸੁੱਖ ਛੋੜਨੇ ਪੈਣਗੇ। ਤੇ ਉਹਦੇ ਵੱਲੋਂ ਕਹਿ ਰਹੇ ਨੇ ਕਿ ਕਿਉਂ ਨਾ ਮਰੀਜੈ ਜੀੜਾ ਨਾ ਦੇਈਜੈ।
ਠੀਕ ਹੈ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਜ਼ਿਆਦਾ ਹੀ ਵਧੀਆ ਤੇ ਸਾਰਾ ਕੁਝ ਬਾਣੀ ਦੇ ਤਾਂ ਵੈਸੇ ਇੱਕ ਇੱਕ ਅੱਖਰ ਜਿਹੜਾ ਹੈਗਾ ਇਸੇ ਤਰ੍ਹਾਂ ਹੈਗਾ, ਪਰ ਉਹ ਸਾਨੂੰ ਸਮਝਣ ਲਈ ਟਾਈਮ ਨਹੀਂ ਅਸੀਂ ਹੁੰਦੇ। ਤੁਹਾਨੂੰ ਪਰਮੇਸ਼ਰ ਹਰ ਪਲ ਹਰ ਘੜੀ ਚੜ੍ਹਦੀਆਂ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ। Thank you ਵੀਰ ਜੀ, thank you. ਤੁਸੀਂ ਬੜਾ ਪਿਆਰ ਦਿੰਦੇ ਹੋ ਹਰ ਵਾਰੀ। ਔਰ ਵਾਕਈ ਅੱਜ <laughs> ਸ਼ਬਦ ਐਸਾ, ਅਹ, ਸਾਡੀ ਭੈਣ ਜੀ ਨੇ ਕਹਿ ਰਹੇ ਸੀ ਕਿ ਵੀ ਕਾਫੀ ਸਾਲਾਂ ਤੋਂ ਇੱਕ, ਅਹ, ਜਿਵੇਂ ਆਪਾਂ ਬੋਲਦੇ ਹੁੰਦੇ ਹਾਂ, ਪਰ ਇਹ ਮੈਨੂੰ ਲੱਗਦਾ ਬਹੁਤ ਇੱਕ ਸੈਗਮੈਂਟ ਦੇ ਵਿੱਚ ਇਹ ਸ਼ਬਦ ਪ੍ਰਚਲਿਤ ਹੈ, ਪਰ ਬਹੁਤਾਤ ਇਹ ਸ਼ਬਦ ਦੀ ਵਿਆਖਿਆ ਜਾਂ ਕਹਿ ਲਓ ਵੀ ਜ਼ਿਆਦਾ ਸਾਂਝ ਨਹੀਂ ਹੁੰਦੀ, ਤੇ ਹੁਣ ਇਹਦੀ ਸਾਂਝ ਹੋ ਰਹੀ ਹੈ। ਤੇ ਅੱਜ ਭੈਣ ਜੀ ਨੇ, ਮਨਪ੍ਰੀਤ ਜੀ ਨੇ ਇਨੀਸ਼ੀਏਟਿਵ ਲਿਆ ਵੀ ਇਹ ਸ਼ਬਦ ਡਿਸਕਸ ਕਰੀਏ। ਹਾਲਾਂਕਿ ਅਸੀਂ ਪਹਿਲਾਂ ਸੋਚ ਰਹੇ ਸੀ ਵੀ ਬਹੁਤ ਲੰਬਾ ਸ਼ਬਦ ਹੈ, ਠਹਿਰਾਓ ਬੜੇ ਔਖੇ ਲੱਗੇ ਸਾਡੇ ਅੱਜ, ਅਸੀਂ ਭੈਣ ਭਰਾ ਨੇ ਮਿਲ ਕੇ ਠਹਿਰਾਓ ਲਾਉਣ ਦੀ ਕੋਸ਼ਿਸ਼ ਕੀਤੀ। ਇੱਕ ਜਗ੍ਹਾ ਤੇ ਥੋੜਾ ਜਿਹਾ ਲੱਗਿਆ ਮੈਨੂੰ, ਫਿਰ ਮੈਂ ਉਹਨੂੰ ਠੀਕ ਕਰ ਦਿੱਤਾ ਸੀਗਾ। ਤੇ ਅੱਗੋਂ ਦੀ ਗੁਰਬਚਨ ਵੀਰ ਜੀ ਨੇ ਬੜੇ ਸੰਯਮ ਤਰੀਕੇ ਨਾਲ ਵਧੀਆ ਉਹਨਾਂ ਨੂੰ ਦੱਸ ਦਿੱਤਾ। ਜੇ ਹੋਰ ਕੋਈ ਸੀ ਵੀਰ ਭੈਣ ਨੇ ਆਪਣਾ ਕੋਈ ਪੱਖ ਦੇਣਾ ਹੈ, ਕੋਈ ਲੱਗਦਾ ਹੈ, ਕਿਉਂਕਿ ਮੈਨੂੰ ਸਟਾਰਟਿੰਗ ਵਿੱਚ ਜਿਵੇਂ ਲੱਗਿਆ ਸੀਗਾ ਵੀ ਇਹ ਇੱਕ ਕਹਿ ਲਓ ਵੀ ਜੀਵ ਇਸਤਰੀ ਦਾ ਕਹਿ ਲਓ, ਤੇ ਪਰ ਜੇ ਇਨਡਾਇਰੈਕਟਲੀ ਡਾਇਰੈਕਟਲੀ ਆਪਾਂ ਕਹੀਏ ਤੇ ਹਸਬੈਂਡ ਵਾਈਫ ਦਾ ਇੱਕ ਰਿਲੇਸ਼ਨ ਨਕਸ਼ਾ ਖਿੱਚ ਕੇ ਗੁਰੂ ਸਾਹਿਬ ਨੇ ਦੱਸਿਆ ਵੀ ਇਸ ਤਰ੍ਹਾਂ ਦਾ ਜਿਹੜਾ ਜੀਵਨ ਹੈ। ਜਿਵੇਂ ਮੈਂ ਪਹਿਲਾਂ ਕਹਿ ਰਿਹਾ ਸੀ ਵੀ ਜੇ ਇਹ ਅਖੀਰਲੀਆਂ ਦੋ ਤਿੰਨ ਪੰਕਤੀਆਂ ਪੜ੍ਹ ਲਏ ਤੇ ਸਾਡੇ ਕੌਮ ਦੇ ਵਿੱਚ ਜਿਹੜੇ ਇੰਨਾ ਪਿਆਰ, ਇੰਨੀ ਡੈਡੀਕੇਸ਼ਨ, ਇੰਨੀ ਇਨਵੋਲਵਮੈਂਟ, ਡੈਡੀਕੇਸ਼ਨ ਦਾ ਮਤਲਬ ਇਨਵੋਲਵਮੈਂਟ ਆਪਣੇ ਸਾਹ ਦੇ ਨਾਲ, ਇੰਨੀ ਇਨਵੋਲਵਮੈਂਟ ਹੋ ਜਾਏ ਤੇ ਸਾਡੇ ਜੀਵਨ ਸੁਖੀ ਹੋ ਜਾਣ, ਜਿਹੜੇ divorce ਰੇਟ ਸਾਡੇ ਵੱਧ ਰਹੇ ਨੇ ਉਹ ਖਤਮ ਹੋ ਜਾਣ। ਵੀ ਕੀ ਦੇਣਾ ਹੈ ਤੂੰ ਬਾਅਦ ਦੇ ਵਿੱਚ ਉਹਨੂੰ, ਆਪਣੇ ਸਾਹ ਨੂੰ ਕੀ ਦੇਣਾ ਹੈ? ਉਹ ਮੱਤ ਦੇਣੀ ਹੈ। ਮੱਤ ਦੇ ਕੇ ਫਿਰ ਉਹਦਾ ਜਿਹੜਾ ਉਹਦੀ ਤੇਰੀ ਡਾਇਰੈਕਸ਼ਨ ਹੈ ਤੇ ਉਹਦਾ ਸੁੱਖ ਹੀ ਸੁੱਖ ਹੈ, ਹਰ ਪਾਸੇ ਆਨੰਦ ਦਾ ਖੇੜਾ, ਆਨੰਦ ਜਿਵੇਂ ਸਟਾਰਟਿੰਗ ਵਿੱਚ ਸ਼ਬਦ ਦੇ ਵਿੱਚ ਆਇਆ। ਸੋ ਆਮ ਰੀਅਲੀ ਇੰਪ੍ਰੈਸਡ ਵੀਰ ਜੀ ਤੁਸੀਂ, ਫਿਰ ਜਿੰਨਾ ਤੁਹਾਡਾ ਧੰਨਵਾਦ ਕਰੀਏ ਤੇ ਧੰਨਵਾਦ ਅਸਲ ਦੇ ਵਿੱਚ ਗੁਰਬਾਣੀ ਦਾ, ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਕੋਈ ਰੈਫਰੈਂਸ ਜਿਹੜਾ ਨਹੀਂ ਛੱਡਿਆ ਤੇ ਸਾਨੂੰ ਐਕਸਪਲੇਨ ਕੀਤਾ ਤਾਂ ਕਿ ਸਾਡਾ ਜਿਹੜਾ ਜੀਵਨ ਹੈ ਉਹ ਈਜ਼ੀ, ਹੋਰ ਈਜ਼ੀ ਤੇ ਕੰਟਰਡਿਕਸ਼ਨ ਤੋਂ ਪਰੇ ਹੋ ਕੇ ਤੁਹਾਡਾ ਜੀਵਨ ਸੁਖੀ ਹੋ ਜਾਏ। ਇਸ ਲੈਵਲ ਦਾ ਗਿਆਨ ਜਿਹੜਾ ਸਮਝ ਜਿਹੜੀ ਸਾਨੂੰ ਦਿੱਤੀ ਗੁਰੂ ਸਾਹਿਬ ਨੇ। ਜੇ ਹੋਰ ਕਿਸੇ ਵੀਰ ਭੈਣ ਨੇ ਆਪਣੀ ਕੋਈ ਸਾਂਝ ਕਰਨੀ ਹੈ ਤੇ ਕੁਐਸਚਨ ਕਰਨਾ ਤੇ ਜ਼ਰੂਰ ਕਰ ਲਓ ਜੀ, ਨਹੀਂ ਤੇ ਨਹੀਂ ਤੇ ਅਸੀਂ ਫਿਰ ਰਿਕਾਰਡਿੰਗ।
ਨਹੀਂ, ਜੇਕਰ ਕੋਈ ਆਪਣੀ ਆਪਣੀ ਨਹੀਂ, ਜੇਕਰ ਕੋਈ ਵੀਰ ਭੈਣ ਆਪਣੀ ਸ਼ਬਦਾਵਲੀ ਵਿੱਚ ਵਿਆਖਿਆ ਥੋੜੀ ਡਿਫਰੈਂਟ ਵੀ ਕਰਨਾ ਚਾਹੁੰਦੇ ਨੇ ਤੇ ਜ਼ਰੂਰ ਕਰੋ, ਤਾਂ ਜੋ ਦੂਜੀ ਸ਼ਬਦਾਵਲੀ ਵੀ ਮਿਲ ਜਾਏ ਸਾਨੂੰ, ਹਨਾ ਜੀ?
ਹੂੰ ਹੂੰ
ਕਾਫੀ ਜਣੇ ਜੁੜੇ ਹੋਏ ਨੇ, ਜੇਕਰ ਕੋਈ ਹੋਰ ਸ਼ਬਦਾਵਲੀ ਵਿੱਚ ਕਰੇ ਤੇ ਬਹੁਤ ਅੱਛਾ ਹੋਏਗਾ ਇੱਕ ਵਾਰੀ। ਤੇ ਬਹੁਤ ਹੀ ਸੁੰਦਰ, ਮਤਲਬ ਇਹ ਸ਼ਬਦ ਜਿਹੜਾ ਹੈ ਨਾ, ਲੂੰ ਕੰਡੇ ਖੜਾ ਕਰਦਾ ਹੈ, ਖਾਸ ਕਰ ਲਾਸਟ ਵਾਲੀਆਂ ਪੰਕਤੀਆਂ।
ਹੂੰ
ਤੈ ਸਾਹਿਬ ਕੀ ਬਾਤ ਜੇ ਕੀ ਜੇ ਆਖੇ, ਕਹੋ ਨਾਨਕ ਕਿਆ ਦੀਜੈ, ਸੀਸ ਵਢੈ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ।
ਹੂੰ ਹੂੰ
ਮਤਲਬ ਦੇ ਕੀ ਸਕਦੇ ਹੋ? ਵਾਕਈ ਅਸੀਂ ਕੀ ਦੇ ਸਕਦੇ ਹਾਂ? ਜੇ ਸੀਸ ਵੱਢ ਕੇ ਬਹਿਣ ਨੂੰ ਦੇਣਾ ਬਾਬਾ ਨਾਨਕ ਲਿਖ ਰਹੇ ਨੇ ਉਸ ਅਵਸਥਾ ਵਿੱਚ, ਤੇ ਅਸ- ਅਸੀਂ ਤੇ ਹੈ ਹੀ ਕਿੱਥੇ ਹਾਂ ਫਿਰ।
ਹੂੰ
ਮੈਂ ਤੇ ਇਹ ਵਿਚਾਰਦੀ ਹਾਂ, ਅਸੀਂ ਤੇ ਕਿਧਰੇ ਹੈ ਹੀ ਨਹੀਂ ਹਾਂ, ਅਸੀਂ ਐਗਜ਼ਿਸਟ ਹੀ ਨਹੀਂ ਕਰਦੇ ਉਸ ਹਿਸਾਬ ਨਾਲ।
ਦੇਖੋ ਹੂੰ ਦੇਖੋ, ਸ਼ਾਬਦਿਕ ਅਰਥ ਜੇ ਆਪਾਂ ਕਰੀਏ ਨਾ, ਫਿਰ ਬੈਸਣ ਵਾਲੀ ਗੱਲ ਹੈ ਵੀ ਇੱਕ ਮੂੜਾ ਜਿਹਾ ਬਣਾ ਕੇ, ਸਿਰ ਦਾ ਮੂੜਾ ਬਣਾ ਕੇ ਦੇ ਦੀ ਵੀ ਤੁਸੀਂ ਇਸ ਆਸਨ ਤੇ ਬਹਿ ਜਾਓ।
ਜੀ।
ਇਹ ਸ਼ਾਬਦਿਕ ਅਰਥ ਹੋ ਗਏ, ਪਰ ਜਦੋਂ ਗਿਆਨ ਵਾਲੀ ਗੱਲ ਜਿਵੇਂ ਗੁਰਬਚਨ ਵੀ ਜੀ ਨੇ ਦੱਸੀ ਹੈ, ਹੁਣ ਅਸਲੀ ਸਿਰ ਥੋੜ੍ਹਾ ਨਾ ਵੱਢ ਕੇ ਦੇਣਾ, ਉਹ ਮਨ ਦਾ ਜਿਹੜਾ ਜਿਹੜੀ ਸਾਡੇ ਅੰਦਰ ਹਉਮੈ ਭਰੀ ਹੈ, ਜਿਹਦੇ ਕਰਕੇ ਅਸੀਂ ਇੱਕ ਨਹੀਂ ਹੁੰਦੇ
ਰਾਈਟ। ਹਮ
ਸਾਹੋ ਦੇ ਨਾਲ, ਆਪਣੇ ਲਾਈਫ ਪਾਰਟਨਰ ਦੇ ਨਾਲ, ਕਿਉਂਕਿ ਅੱਜ ਕੱਲ੍ਹ ਫੈਮਿਨਿਜ਼ਮ ਚ ਚੱਲ ਰਹੀ ਹੈ, ਇਸ ਕਰਕੇ ਮੈਂ ਲਿੰਗ ਮੇਲ ਫੀਮੇਲ ਦੀ ਗੱਲ ਨਹੀਂ ਕਰਦਾ। ਅਸੀਂ ਇੱਕ ਦੂਜੇ ਦੇ ਨਾਲ ਇਸ ਲੈਵਲ ਦੇ ਅਟੈਚ ਨਹੀਂ ਹੁੰਦੇ,
ਬਿਲਕੁਲ।
ਤੇ ਦੋਨੋਂ ਪਾਸੇ ਹੋਣੀ ਚਾਹੀਦੀ ਹੈ ਗੱਲ।
ਬਿਲਕੁਲ।
ਆਪਾਂ ਹੁਣ ਦੇਖੀਏ ਵੀ ਇਹ ਸ਼ਬਦ ਸਮਾਜ ਨੂੰ ਕੀ ਦੇ ਰਿਹਾ। ਇਹ ਸਮਾਜ ਨੂੰ ਦੇ ਰਿਹਾ ਵੀ ਤੁਸੀਂ ਇੱਕ ਹੋ ਜਾਓ, ਆਪਣੀ ਆਪਣੀ ਨਾ ਸੋਚੋ, ਮੀ ਮਾਈ ਸੈਲਫ। ਇਹ ਸਾਡਾ ਪਿਛਲੇ ਵੀਹ ਤੀਹ ਸਾਲਾਂ ਤੋਂ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ। ਮਾਫ ਕਰਨਾ, ਮੈਂ ਥੋੜੀ ਜਿਹੀ ਗੱਲ ਡਾਇਵਰਟ ਕਰ ਰਿਹਾ, ਜੇ ਇਜਾਜ਼ਤ ਹੈ ਤਾਂ ਕਰ ਲਵਾਂ।
ਬੇਸ਼ੱਕ ਵੀਰ ਜੀ ਕਰੋ। ਮੈਂ ਤੇ ਉਹ ਅਰਥ ਬਚਪਨ ਤੋਂ ਜਦੋਂ ਤੋਂ ਪੜ੍ਹ ਰਹੀ ਹਾਂ ਉਹੀ ਸਮਝ ਰਹੀ ਸੀ ਜੋ ਮੈਂ ਸ਼ਾਬਦਿਕ ਕੀਤੇ। ਅੱਜ ਪਤਾ ਲੱਗਿਆ ਮੈਨੂੰ ਕਿ ਉਹਦੇ ਅਰਥ ਇਹ ਵੀ ਹੋ ਸਕਦੇ ਨੇ ਜੋ ਵੀਰ ਗੁਰਬਚਨ ਸਿੰਘ ਜੀ ਨੇ ਕੀਤੇ।
ਹੂੰ ਹੂੰ
ਬਹੁਤ ਖੂਬਸੂਰਤੀ ਨਾਲ ਸਮਝਾਇਆ ਉਹਨਾਂ ਨੇ।
ਹੂੰ ਤੇ ਸਾਡੇ ਸਮਾਜ ਦੇ ਵਿੱਚ ਨਾ ਇੱਕ ਆ ਗਿਆ ਮੀ ਮਾਈ ਸੈਲਫ, ਹਨਾ? ਉਹ ਮੀ ਮਾਈ ਸੈਲਫ my life ਦੀ ਗੱਲ ਆ ਗਈ ਨਾ ਜਦੋਂ, ਮਾਈ ਬਾਡੀ my life, ਉੱਥੇ ਸਾਡੇ ਸਮਾਜ ਨੇ ਅਮ, ਅਹ, ਅਹ, ਇਕੱਲਾ ਰਹਿਣਾ, ਨਿਊਕਲੀਅਰ ਬਣਾਤਾ ਸਾਰਿਆਂ ਨੂੰ। ਪਹਿਲਾਂ ਕੁਟੁੰਬ ਹੁੰਦੇ ਸੀ, ਇਕੱਠੇ ਰਹਿੰਦੇ ਸੀ,
ਹਾਂ, ਬਿਲਕੁਲ।
ਤੇ ਕਈ ਚੀਜ਼ਾਂ ਇਹਦੇ ਨਾਲ ਜੁੜੀਆਂ ਵੀ ਹੋਈਆਂ ਨੇ, ਪਰ ਚਲੋ ਅਹ, ਉਹ ਫਿਰ ਮੁੱਦਾ ਬੜਾ ਲੰਬਾ ਹੋ ਜਾਂਦਾ। ਮੈਂ ਹਿੰਟ ਦੇਣਾ ਸੀ, ਹਿੰਟ ਦੇਤਾ।
ਉਹ ਜਿਵੇਂ ਅੱਜ ਕੱਲ੍ਹ ਕਹਿੰਦੇ ਨੇ ਮੇਰੀ, ਜਿਵੇਂ ਅੱਜ ਕੱਲ੍ਹ ਕਹਿੰਦੇ ਨੇ ਮੈਨੂੰ ਮੇਰੀ ਸਪੇਸ ਦਿਓ, ਸਾਹਮਣੇ ਵਾਲੇ ਨੂੰ ਉਹਦੀ ਸਪੇਸ ਦਿਓ।
ਹਾਂਜੀ। ਹੂੰ
ਉਹ ਸਪੇਸ ਇੰਨੀ ਅਸੀਂ ਵਧਾ ਲਈ ਕਿ ਹੁਣ ਅਸੀਂ ਕਿਸੇ ਨਾਲ ਗੱਲ ਹੀ ਨਹੀਂ ਕਰਦੇ ਔਰ ਇਕੱਲੇ ਹੀ ਆਪਣੇ ਅੰਦਰ ਹੀ ਗਲਤਾਨ ਹੋਏ ਰਹਿੰਦੇ ਹਾਂ।
ਹਾਂ ਹੂੰ ਹੂੰ
ਜੀ, ਜੇ ਕਿਸੇ ਵੀ ਭੈਣ ਨੇ ਗੱਲ ਕਰਨੀ ਹੋਏ ਤੇ ਜ਼ਰੂਰ ਹੈਂਡ ਰੇਜ਼ ਕਰੋ ਜੀ, ਨਹੀਂ ਤੇ ਵੀਰ ਜੀ ਮੈਂ
ਉਹੀ ਉਹ ਵੀ ਉਹ ਵੀ ਵੀਰ ਜੀ ਨੇ ਡਿਸਕਸ ਕਰਤਾ ਸੀ ਨਾ ਵੀ ਡਿਪਰੈਸ਼ਨ ਹੋ ਗਿਆ ਸਾਨੂੰ ਹੁਣ।
ਬਿਲਕੁਲ ਬਿਲਕੁਲ। ਤੇ ਸਮਾਪਤੀ ਕਰੀਏ ਵੀਰ ਜੀ ਰਿਕਾਰਡਿੰਗ ਦੀ?
ਹਾਂ, ਠੀਕ ਹੈ ਜੀ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਹੈਂਡ ਰੇਜ਼ ਹੋਇਆ ਵੀਰ ਜੀ।
ਅਹ ਹਾਂਜੀ, ਗੁਰਬਚਨ ਸਿੰਘ ਦਾ ਜੀ ਵੀਰ ਜੀ।
ਗੁਰਬਚਨ ਸਿੰਘ ਜੀ ਦਾ। ਜੀ ਵੀਰ ਜੀ।
ਹਾਂਜੀ, ਮੈਂ ਇੱਕ ਗੱਲ ਇੱਕ ਗੱਲ ਐਡ ਕਰਨਾ ਚਾਹਾਂਗਾ ਵੀ ਗੁਰੂ ਨਾਨਕ ਸਾਹਿਬ ਨੂੰ ਕੁਦਰਤ ਨਾਲ ਕਿੰਨਾ ਪਿਆਰ ਸੀ ਔਰ ਇਹ ਪਤੀ ਪਤਨੀ ਦੇ ਸੰਬੰਧਾਂ ਨੂੰ ਕਿਵੇਂ ਸਮਝਦੇ ਸੀ, ਕਿਵੇਂ ਅੱਛੀ ਤਰ੍ਹਾਂ ਸਮਝਦੇ ਸੀ, ਕਿਉਂਕਿ ਇਹ ਪਤੀ ਪਤਨੀ ਦਾ ਜ਼ਿਕਰ ਲੈ ਕੇ ਹੀ ਇਹ ਸਾਰਾ ਸ਼ਬਦ ਉਚਾਰਿਆ ਗਿਆ ਬਈ ਜਿਵੇਂ ਮਾਂਗ ਹੋ ਗਈ ਜਾਂ ਵੰਗ ਵੰਗਾਂ ਹੋ ਗਈਆਂ, ਚੂੜੀਆਂ ਹੋ ਗਈਆਂ, ਤੇ ਗੁਰੂ ਨਾਨਕ ਸਾਹਿਬ ਕਿੰਨੇ ਦੂਰ ਅੰਦੇਸ਼ੀ ਔਰ ਕਿੰਨੇ ਵਿਵੇਕ ਬੁੱਧੀ ਦੇ ਮਾਲਿਕ ਸੀ।
ਹੂੰ ਹੂੰ
ਬਸ ਇੰਨਾ ਕਹਿਣਾ ਜੀ, ਧੰਨਵਾਦ।
ਹੂੰ ਹੂੰ ਹੂੰ
ਜੀ ਜੀ।
ਤਾਂ ਹੀ ਅੱਜ ਵੱਡੇ ਵੱਡੇ ਅਹ, ਲੋਕ ਨਤਮਸਤਕ ਹੋ ਰਹੇ ਨੇ।
ਜੀ, ਜਸਪਾਲ ਸਿੰਘ ਵੀਰ ਜੀ ਨੇ ਵੀ ਹੈਂਡ ਰੇਜ਼ ਕੀਤਾ ਜੀ। ਵੀਰ ਜੀ।
ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਫਤਿਹ ਜੀ।
ਫਤਿਹ ਵੀਰ ਜੀ।
ਮੈਂ ਨਾ ਮੇਰਾ ਉਹ ਹੈਗਾ ਕਿ ਨਲਕਾ ਪਾਣੀ ਖਰਾਬ ਕਿਰਾਏਦਾਰ, ਉਹ ਮੇਰਾ ਫੋਨ ਵਿੱਚ ਆਇਆ ਇਹੋ ਜਿਹਾ ਕਿ ਮੈਨੂੰ ਜਾਣਾ ਪਿਆ ਤੇ ਮੈਂ ਸੁਣ ਨਹੀਂ ਸਕਿਆ। ਪਰ ਜਿਹੜਾ ਇੱਕ ਸ਼ਬਦ ਜਿਹਦੇ ਤੇ ਮੈਂ ਰੋਜ਼ ਆਪਣਾ ਵਿਚਾਰ ਦਿੰਦਾ ਵੀ ਜੇ ਆਪਾਂ ਤੁਰਨਾ ਨਹੀਂ ਗਾ, ਜੇ ਆਪਾਂ ਇੱਥੇ ਹੀ ਖੜੇ ਰਹਿਣਾ, ਸ਼ੋਅ ਕੀ ਹੁੰਦਾ ਦੱਸੋ ਮੈਨੂੰ, ਕਿਸ ਭਾਸ਼ਾ 'ਚ ਹੁੰਦਾ ਸ਼ੋਅ ਲਫ਼ਜ਼?
ਹੂੰ।
ਸ਼ੈ ਸ਼ੈ ਕਿਸ ਭਾਸ਼ਾ 'ਚ ਹੁੰਦਾ ਲਫ਼ਜ਼? ਤੁਸੀਂ ਆਪਣੇ ਕਿਸੇ ਨੂੰ ਸ਼ਾਹ ਤੇ ਕਹਿੰਦੇ ਆ ਦੁਕਾਨ ਤੇ ਜਾ ਕੇ, ਸ਼ਾਹੋ ਪਾਤਸ਼ਾਹ, ਤੁਸੀਂ ਸ਼ੋਅ ਕੀ ਕਹਿੰਦੇ ਆ ਕਿਸੇ ਨੂੰ ਦੱਸੋ ਮੈਨੂੰ?
ਹੂੰ।
ਸ਼ੋਅ ਜੀ।
ਹੂੰ।
ਵੀਰ ਜੀ, ਅਹ, ਤੁਸੀਂ ਸ਼ਾਹ ਦਾ ਮੀਨਿੰਗ ਪੁੱਛਿਆ ਤੇ ਮੈਨੂੰ ਜਿੰਨਾ ਪਤਾ ਹੈ ਮੈਂ ਦੱਸਣਾ ਚਾਹਾਂਗੀ, ਜੇ ਇਜਾਜ਼ਤ ਹੋਏ ਤੇ।
ਇੱਕ ਹਾਂ, ਮੀਨਿੰਗ ਨਹੀਂ, ਮੈਂ ਇੱਥੇ ਜੋ ਸ਼ਾਹ ਲਫ਼ਜ਼ ਆਇਆ ਹੈ ਇਹ ਅਸਲ ਲਫ਼ਜ਼ ਸ਼ਾਹ ਹੈ, ਸੱਸਾ।
ਵੀਰ ਜੀ, ਮੈਂ ਉਹੀ ਦੱਸਣਾ ਚਾਹਾਂਗੀ, ਸਾਹ ਦਾ, ਸਹਿ ਦਾ ਅਰਥ ਹੈਗਾ ਸਹਿ ਦਾ, ਜਿਹੜਾ ਤੁਸੀਂ ਕਹਿ ਰਹੇ ਹੋ ਨਾ ਸ਼ੌ, ਸਹਿ ਦਾ ਅਰਥ ਹੈਗਾ, ਸਹਿ ਦਾ ਅਰਥ ਹੈਗਾ, ਸਹਿ ਦਾ ਅਰਥ।
ਦੇਖੋ, ਹਾਂ ਕਰੋ। ਹਾਂ, ਸਹਿ, ਹਾਂ ਕਿੱਥੇ ਹੈ? ਹਾਂਜੀ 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 ਦੱਸੋ।
ਹਾਂਜੀ। ਸਹਿ ਦਾ ਅਰਥ ਜਿਹੜਾ ਆ ਆਪਣੀ ਆ ਜਿਹੜੀ ਪਹਾੜੀਏ ਬੋਲਦੇ ਆ ਨਾ, ਹਿਮਾਚਲ ਵਾਲੀ ਲੈਂਗੁਏਜ, ਉਹਦੇ ਉਹ ਜਿਹੜੀ ਪੰਜਾਬੀ ਟਾਈਪ ਉੱਥੇ ਆਉਂਦਾ ਹੈ, ਉੱਥੇ ਸਹਿ ਦਾ ਅਰਥ ਹੈ। ਸਹਿ ਕਹਿੰਦੇ ਆ ਉਹਨੂੰ ਜਾਂ ਇਹਨੂੰ, ਇਸ ਨੂੰ ਕਹਿੰਦੇ, ਜਿੱਦਾਂ ਅਸੀਂ ਕਹਿੰਦੇ ਇਹਦੇ ਨਾਲ ਕੀ ਬੋਲਣਾ, ਉਹ ਕਹਿੰਦੇ ਆ ਸਹਿ ਨਿਕਲਣਾ, ਇਹਨੂੰ ਨੀ ਬੁਲਾਣਾ।
ਹਾਂ ਠੀਕ, ਹਾਂ ਸਹਿ ਸਹਿ, ਹਾਂ ਹਾਂ ਸਹਿ, ਉਹ ਉਹ ਤੇ ਪ੍ਰੋਨਾਊਨ ਦੇ ਵਿੱਚ ਵਰਤ ਲਿਆ ਨਾ ਉਹਨਾਂ ਨੇ ਉਹ, ਠੀਕ ਹੈ ਨਾ?
ਹਾਂ, ਉਹ ਸਹਿ ਹੁੰਦਾ ਹੈ ਜੀ।
ਹਾਂ ਸੁਣੋ ਸੁਣੋ, ਪਰ ਇਹ ਜਿਹੜਾ ਸ਼ਬਦ ਆ, ਜਦੋਂ ਇੱਕ ਔਂਕੜ ਲੱਗੀ ਆ, ਇੱਕ ਹਟੀ ਆ, ਹਾਹੇ ਨੂੰ ਸਿਹਾਰੀ ਲੱਗੀ ਆ, ਵਾਰ-ਵਾਰ ਆਪਾਂ ਰੋਜ਼, ਮੈਂ ਅਗਰ ਮੇਰੇ ਵਰਗਾ ਬੰਦਾ ਵੀ ਅਗਰ ਮਿਹਨਤ ਕਰਕੇ ਬੈਠਾ ਔਰ ਰੋਜ਼-ਰੋਜ਼ ਚੀਕਾਂ ਮਾਰ-ਮਾਰ ਕੇ, ਕੂਕਾਂ ਮਾਰ-ਮਾਰ ਕੇ ਸਮਝਾਵੇ ਕਿ ਇਹਦਾ ਉਚਾਰਨ ਆਹ ਆ, ਮੈਨੂੰ ਪਤਾ ਕਿਉਂਕਿ ਬਹੁਤਾਤ ਵੱਡੇ ਵੱਡੇ ਗਿਆਨੀ ਗੁਰਮੁਖ, ਮੈਂ ਨਾ ਜਿਹੜਾ ਆਪਣੇ ਕੋਲ ਕੋਈ ਐਪ ਆ ਉਹਦੇ ਚ ਚਾਰ ਚਾਰ ਤਰ੍ਹਾਂ ਦੀ ਵਿਆਖਿਆ ਪੜ੍ਹਦਾ, ਤੇ ਜੇ ਉੱਥੇ ਬੋਲਣ ਵਾਲੇ ਵਿਚਾਰ ਲਿਖਣ ਵਾਲੇ ਜਾਂ ਜਿਹੜੇ ਬੋਲ ਕੇ ਆਡੀਓ ਰਿਕਾਰਡਿੰਗ ਵਾਲੇ ਨੇ, ਉਹ ਵੀ ਸ਼ੈ ਹੀ ਪੜ੍ਹੀ ਜਾਂਦੇ ਨੇ, ਸ਼ੋਅ ਹੀ ਪੜ੍ਹੀ ਜਾਂਦੇ ਨੇ।
ਹਮ
ਹੁਣ ਸਾਡੇ ਲੋਕਾਂ ਦਾ ਵੀ ਕੀ ਗੁਨਾਹ ਵਿਚਾਰਿਆਂ ਦਾ, ਪਰ ਕੋਈ ਦੱਸਦਾ ਨਹੀਂ। ਤੇ ਮੈਂ ਤੇ ਇਹਦੇ ਤੇ ਹੁਣ ਮੇਰੀ ਰਿਕਾਰਡਿੰਗ 'ਚ ਜਾ ਰਹੀ ਆ, ਸ਼ੋਅ ਕੋਈ ਚੀਜ਼ ਨਹੀਂ ਹੁੰਦੀ, ਸ਼ੈ ਕੋਈ ਚੀਜ਼ ਨਹੀਂ ਹੁੰਦੀ।
ਜੀ।
ਇਹ ਜਿਹੜੀਆਂ ਦੋ ਚੀਜ਼ਾਂ ਨੇ, ਜਦੋਂ ਪੱਪਾ ਹਾਹਾ ਰਾਰਾ ਪਾਹਿਰ ਪੜਾਂਗੇ ਨਾ, ਉਹ ਉਹ ਇੱਕ ਲਫ਼ਜ਼ ਹੁੰਦਾ ਪੈਰ, ਉਹਨੂੰ ਪੜਿਆ ਜਾਂਦਾ ਹਾਹਾ ਬੜਾ ਸਾਇਲੈਂਟ ਜਿਹਾ ਹੁੰਦਾ, ਹਲਕਾ ਜਿਹਾ, ਤੇ ਪੱਪੇ ਦੇ ਨਾਲ ਜਦੋਂ ਹਾਹਾ ਲੱਗਦਾ ਤੇ ਲਾਸਟ ਅੱਖਰ ਮੁਕਤਾ ਹੁੰਦਾ, ਜਾਂ ਤਿੰਨ ਅੱਖਰਾਂ ਦੇ ਵਿੱਚ ਵਿਚਾਲੇ ਜਦੋਂ ਹਾਹਾ ਮੁਕਤਾ ਹੁੰਦਾ, ਉਹ ਪਹਿਲੇ ਅੱਖਰ ਦੇ ਉੱਪਰ ਦੋ ਲਾਵਾਂ ਦੀ ਮਾਤਰਾ ਦੀ ਸਵਾਰੀ ਕਰਦਾ ਉਹ। ਇਹ ਗ੍ਰਾਮਰ ਦਾ ਨਿਯਮ ਜੇ। ਆਪਾਂ ਮਹਿਲਾ ਵੀ ਪੜ੍ਹਦੇ ਨਾ, ਕਈ ਮਹੱਲਾ ਪੜ੍ਹਦੇ ਨੇ, ਇਹ ਵੀ ਗਲਤ ਆ, ਕਿਉਂਕਿ ਮੰਮਾ ਹਾਹਾ ਲੱਲੇ ਕਰਨਾ ਮਹਿਲਾ, ਮਹਿਲ ਹੁੰਦੇ ਨੇ ਗੁਰੂ ਪਾਤਸ਼ਾਹ ਜੀ ਦੇ, ਮਹਿਲ ਨਹੀਂ ਸੀ ਪਤਨੀ ਗੁਰੂ ਪਾਤਸ਼ਾਹ ਜੀ ਦੇ, ਜੇ ਮਹਿਲ ਸਰੀਰ ਗੁਰੂ ਨਾਨਕ ਸਰੀਰ, ਦੂਜੇ ਗੁਰੂ ਨਾਨਕ ਦੂਸਰਾ ਮਹਿਲ ਦੂਸਰਾ ਸਰੀਰ, ਇਹ ਸਰੀਰ ਨਾਲ ਆਇਆ। ਜਿਹੜਾ ਮੁਹੱਲਾ ਹੁੰਦਾ ਉਹ ਪਿੜ ਨਾਲ ਹੁੰਦਾ ਹੈ, ਗਰਾਊਂਡ ਖਿੱਤੇ ਨਾਲ ਹੁੰਦਾ ਹੈ, ਉਹਦਾ ਮੁਹੱਲੇ ਦਾ ਮਤਲਬ ਹੈ ਨਾ ਜੀ। ਤੇ ਇਸ ਤਰ੍ਹਾਂ ਕਰਕੇ ਇਹ ਜਿਹੜਾ ਸ਼ਾਹ ਲਫ਼ਜ਼ ਆ, ਇਹ ਹਾਹੇ ਨੂੰ ਜਦੋਂ ਔਂਕੜ ਹਟਿਆ, ਜੋ ਸ਼ਾਹ ਕੰਠ ਨਾਲ ਲੱਗੀਆਂ, ਤੇ ਸ਼ਾਹ ਦੇ ਦੇ ਲੱਗਣ ਕਰਕੇ ਨਾ ਵੀ ਸ਼ਾਹ ਦੇ ਕੰਠ ਨਾ ਲੱਗੀਆਂ, ਤੇ ਇਸ ਕਰਕੇ ਹਾਹੇ ਦਾ ਔਂਕੜ ਨਹੀਂ ਲੱਗਿਆ ਇੱਥੇ, ਜੋ ਸ਼ਾਹ ਦੇ ਕੰਠ ਨਹੀਂ ਲੱਗੀਆਂ, ਮਾਲਕ ਦੇ ਖਸਮ ਦੇ ਗਲੇ ਨਹੀਂ ਲੱਗੀਆਂ। ਤੇ ਦੂਜਾ ਜਿਹੜਾ ਹੁੰਦਾ ਹਾਹੇ ਨੂੰ ਔਂਕੜ, ਉੱਥੇ ਇੱਕ ਮਿੰਟ ਇੱਥੇ ਹੈਗਾ ਵਿੱਚ, ਹਾਂ, ਕਰੇਂਦੀਏ ਮੁੰਦੇ ਸ਼ਾਹ ਰਾਤੋ ਅਵਰਾਹਾ। ਸ਼ਾਹ ਇੱਥੇ ਆ ਵੀ ਜਿਹੜਾ ਖਸਮ ਆ ਉਹ ਉਹਦੇ ਨਾਲ ਰੱਤੀਆਂ ਹੋਈਆਂ ਨੇ, ਦੂਸਰੀਆਂ ਅਵਰਾਹਾਂ ਦੂਜੀਆਂ ਰੱਤੀਆਂ ਹੋਈਆਂ ਨੇ, ਮੈਂ ਮੈਂ ਨਹੀਂ ਰੱਤੀ, ਹੈ ਨਾ। ਜੇ ਇੱਥੇ ਇੱਕ ਤੌਖਲਾ ਜਾਂ ਖਦਸਾ ਰੱਖਿਆ, ਇਹ ਸ਼ਾਹ ਲਫ਼ਜ਼ ਆ। ਸੋ ਇੰਨੀ ਕੁ ਬੇਨਤੀ ਮੈਂ ਵਿੱਚ ਐਡ ਕਰਨੀ ਸੀ ਤੇ ਮੈਂ ਚਾਹੁੰਦਾ ਵੀ ਸੀ ਚਲੋ ਕਿਉਂਕਿ ਬਾਅਦ ਚ ਕਰ ਲੈਂਦਾ, ਫਿਰ ਮੈਂ ਕਿਹਾ ਇਹ ਰਿਕਾਰਡਿੰਗ ਵਿੱਚ ਚਲੀ ਜਾਵੇ ਮੇਰੀ, ਕਿਉਂਕਿ ਮੈਂ ਕੁਛ ਗਲਤ ਨਹੀਂ ਬੋਲ ਰਿਹਾ।
ਜੀ ਜੀ ਵੀਰ ਜੀ, ਧੰਨਵਾਦ ਹੈ।
ਹਾਂਜੀ।
ਚੰਗੀ ਜਾਣਕਾਰੀ ਸਾਂਝੀ ਕਰਤੀ ਵੀਰ ਜੀ ਨੇ, ਬਹੁਤ ਅੱਛਾ ਹੋ ਗਿਆ ਵੀਰ ਜੀ। ਤੇ ਜੀ ਵੀਰ ਪਰਮਵੀਰ ਸਿੰਘ ਜੀ।
ਜੀ ਜੀ ਅਹ ਨਹੀਂ ਠੀਕ ਹੈ ਵੀਰ ਜੀ, ਬਿਲਕੁਲ। ਅਹ ਮਹਿਲਾ ਵੀ ਵੀਰ ਜੀ ਨੇ ਸਹੀ ਐਕਸਪਲੇਨ ਕਰਤਾ। ਅਸੀਂ ਵੀ ਮਹੱਲਾ ਹੀ ਬੋਲਦੇ ਹਾਂ, ਮਹਿਲਾ ਬੋਲ ਮਹਿਲਾ। ਅਹ ਠੀਕ ਹੈ, ਇਹ ਜਿਹੜੀ ਐਕਸਪਲੇਨੇਸ਼ਨ ਹੈ ਇਹ ਸਮੇਂ ਦੀ ਜ਼ਰੂਰਤ ਵੀ ਹੈ ਤੇ ਆਪਾਂ ਹਲਕਾ ਹਲਕਾ ਛੋਟੇ ਛੋਟੇ ਸਟੈਪ ਕਰਕੇ ਜੇ ਆਪਾਂ ਕੁਝ ਆਪਣੇ ਆਪ ਨੂੰ ਅਪਡੇਟ ਕਰਾਂਗੇ, ਅਪਗ੍ਰੇਡ ਕਰਾਂਗੇ ਤੇ ਹੋਰ ਆਪਾਂ ਕੁਝ ਜਿਹੜੀਆਂ ਕੁਰੀਤੀਆਂ ਕਹਿ ਲਓ ਵੀ ਸਾਡੇ ਸਮਾਜ ਦੇ ਵਿੱਚ ਆ ਚੁੱਕੀਆਂ ਨੇ, ਜਿੱਥੇ ਸਾਡੇ ਕੋਲ ਗੁਰਬਾਣੀ ਹੈ ਪਰ ਗੁਰਬਾਣੀ ਹੋਣ ਦੇ ਬਾਵਜੂਦ ਵੀ ਅਸੀਂ ਕੁਰਾਹੇ ਪੈ ਰਹੇ ਹਾਂ, ਮੱਥੇ ਟੇਕ ਰਹੇ ਹਾਂ, ਸਿਰ ਤੇ ਚੁੱਕ ਰਹੇ ਹਾਂ, ਸਾਰੇ ਦੁਨਿਆਵੀ ਜਿਹੜੇ ਸਾਡੇ ਅਹ, ਕਾਰ ਵਿਹਾਰ ਨੇ ਉਹ ਕਰ ਰਹੇ ਹਾਂ ਓਟ ਆਸਰਾ ਲੈ ਕੇ, ਪਰ ਕਿਤੇ ਨਾ ਕਿਤੇ ਸਾਡੇ ਕੋਲ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਸਾਡਾ ਸ- ਸਮਾਜ ਇਗਨੋਰ ਕਰ ਰਿਹਾ, ਉੱਥੇ ਸਾਨੂੰ ਸੁਧਾਰਨ ਦੀ ਲੋੜ ਹੈ। ਤੇ ਮੈਂ ਸਾਰੇ ਜਿੰਨੇ ਵੀ ਜੁੜਦੇ ਨੇ ਸਾਡੇ ਨਾਲ ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਤੁਹਾਡੇ ਜੈਸੇ ਵੀਰਾਂ ਭੈਣਾਂ ਦੀ ਸਾਡੇ ਕੋਲ ਫੀਡਬੈਕ ਆ ਜਾਂਦੀ ਹੈ ਤੇ ਉਹ ਕਿਤੇ ਨਾ ਕਿਤੇ ਜਦੋਂ ਅਸੀਂ YouTube ਤੇ ਪਾਉਂਦੇ ਹਾਂ ਤਾਂ ਉਹ ਇਤਿਹਾਸ ਬਣਦੀ ਹੈ, ਤਾਂ ਕਿ ਲੋਕਾਂ ਨੂੰ ਹੋਰ ਐਕਸਪੀਰੀਅੰਸ ਸ਼ੇਅਰ ਹੋ ਸਕੇ। ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਜੀ। ਅੱਜ ਦੀ ਇੱਥੇ ਰਿਕਾਰਡਿੰਗ ਸਟਾਪ ਕਰਦੇ ਹਾਂ। ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਸ਼ਾਮ ਨੂੰ ਛੇ ਵਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।